ਗੋਪੀ ਮੈਨੂੰ ਨਾ ਜੋਬਨ ਮਿਲਿਆ ਸੀ।
ਅੱਛਾ।
ਤੇ ਵਿਚਾਰਾ ਬੜਾ ਹੀ ਖੁਸ਼ ਹੈਗਾ।
ਅੱਛਾ।
ਤੇ ਆਂਦਾ ਵੀ ਮੈਂ ਨਾ ਬੜਾ ਧੰਨਵਾਦ ਕਰਨ ਡਿਆ ਸੀ ਜੋਧੇ ਦਾ ਤੇ ਸਾਡੇ ਵੱਲੋਂ।
ਹਾਂ।
ਆਂਦਾ ਮਾਤਾ ਜਿਹੜੀ ਤੁਸੀਂ ਮੈਨੂੰ ਹਾਂ ਕਰ ਦਿੱਤੀ।
ਹਾਂ।
ਤੇ ਜੋਧੇ ਨੇ ਮੈਨੂੰ ਪੈਸੇ ਦੇ ਦਿੱਤੇ ਤੇ ਮੈਂ ਜਿਹੜੀ ਰੇਤਾ ਹੈਗੀ ਉਹ ਚ ਚੁਕਾ ਲਈ ਆ। ਤੇ ਪੈ ਹਾਂ, ਪੈਲੀ ਆਂਦਾ ਮੇਰੀ ਪੱਧਰੀ ਹੋ ਗਈ ਆ।
ਅੱਛਾ, ਚੁੱਕੀ ਗਈ ਰੇਤਾ? ਓਦਾਂ ਨਾ ਵਾ ਮੈਨੂੰ ਲੱਗਦਾ ਵਾ ਵੀ ਵਾਹਵਾ ਮਿਹਨਤ ਨਾਲ ਕਿੱਲਾ ਕੀਤੀ ਹੋਣੀ, ਕਿਉਂਕਿ ਦਿਨ ਤਾਂ ਥੋੜੇ ਜਿਹੇ ਹੀ ਹੋਏ ਅਜੇ। ਹਨਾ, ਰੇਤਾ ਕਿਹੜੀ ਚੁੱਕਣੀ ਸੌਖੀ ਸੀ।
ਆਹੋ, ਦਿਨ ਤਾਂ ਥੋੜੇ ਹੋਏ ਆ ਤੇ ਪਰ ਬੜਾ ਹੀ ਖੁਸ਼ ਹੈਗਾ।
ਆਹੋ, ਦਿਨ ਰਾਤ ਲੱਗਾ ਰਿਹਾ ਹੋਣਾ ਨਾ।
ਤੇ ਦਿਨ ਰਾਤ ਹੀ ਵਿਚਾਰਾ ਕੀਤਾ ਕਿਸ ਤਰ੍ਹਾਂ ਉਹਨੇ ਆਪਣੀ ਉਹ ਰੇਤਾ ਚੁਕਾਈ ਆ।
ਹਾਂ।
ਤੇ ਆਂਦਾ ਮੈਂ ਇਹ ਵੀ ਗੱਲ ਯਾਦ ਹੀ ਰਹਿਣੀ, ਮੈਂ ਉਹਨਾਂ ਵੱਲ ਗਿਆ ਗੁਰਸਾਹਿਬ ਹੋਣਾ ਵੱਲ।
ਹੂੰ। ਅੱਛਾ।
ਤੇ ਆਂਦਾ ਉਹਨਾਂ ਤੇ ਮੈਨੂੰ ਦਿਲ ਹੀ ਮੇਰਾ ਤੋੜ ਦਿੱਤਾ।
ਹਾਂ।
ਤੇ ਮੇਰਾ ਮੈਂ ਸੋਚ ਕੇ ਤੇ ਫੇਰ ਮੈਂ ਤੁਹਾਡੇ ਵੱਲ ਆਇਆ ਵੀ ਜੀ ਤੇ ਮੇਰਾ ਕਰਦਾ ਨਹੀਂ, ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਤੇ ਇਹਨਾਂ ਖਣੀ ਕੀ ਆਖਣਾ।
ਹੂੰ। ਆਹੋ, ਜਦੋਂ ਇੱਕ ਥਾਂ ਜਵਾਬ ਹੋ ਜਾਵੇ ਤੇ ਫਿਰ ਕਿੱਥੇ ਜੀ ਕਰਦਾ, ਟੁੱਟ ਜਾਂਦਾ ਵਾ ਕਿ।
ਅਹ ਫੇਰ ਦਿਲ ਟੁੱਟ ਟੁੱਟ ਜਾਂਦਾ ਵਾ। ਆਹ ਤੇ ਉਹ ਵਿਚਾਰਾ ਬੜਾ ਖੁਸ਼ ਹੈਗਾ ਤੇ ਆਖਣ ਡਿਆ ਹੈਗਾ ਮੈਂ ਤੁਹਾਡਾ ਦੇਣ ਕਦੀ ਨਹੀਂ ਕਿਤੇ ਦੇ ਸਕਦਾ, ਤੇ ਜੇ ਤੁਸੀਂ ਮੈਨੂੰ ਪੈਸੇ ਨਾ ਦਿੰਦੇ ਤੇ ਮੈਂ ਤੇ ਰੋਟੀਓਂ ਵੀ ਆਤਰ ਹੋ ਜਾਣਾ ਹੈਗਾ, ਵੀ ਕਣਕ ਬੀਜੀ ਨਹੀਂ ਸੀ ਜਾਣੀ ਤੇ ਕਿੱਥੋਂ ਵਿਚਾਰਿਆਂ ਨੇ ਖਾਣਾ ਹੈਗਾ।
ਹਾਂ। ਹਾਂ। ਆਹ ਇਹ ਤਾਂ ਹੈ। ਹਾਂ।
ਤੇ ਉਹ ਆਂਦਾ ਵੀ ਮੈਂ ਨਾ ਹੁਣ ਤੁਹਾਡੇ ਥੋੜੇ ਥੋੜੇ ਕਰਕੇ ਤੇ ਮੋੜ ਦੂੰਗਾ।
ਚਲੋ ਮੰਮੀ ਮੋੜੇ ਹੀ ਜਾਣੇ ਆ।
ਤੇ ਮੈਂ ਆਖਿਆ ਤੂੰ ਕੋਈ ਗੱਲ ਨਹੀਂ, ਤੂੰ ਦਵਾਈ ਰੂੜੀ ਘੱਟਾ ਪਾ ਤੇ ਚੱਲ ਕੋਈ ਨਹੀਂ, ਜੋ ਤੇਰੀ ਫਸਲ ਹੋਊਗੀ ਤੂੰ ਦੋ ਵਾਰ ਕਰਕੇ ਦੇ ਦੇ।
ਆਹੋ। ਆਹੋ। ਆਹੋ, ਚੱਲ ਥੋੜੇ ਥੋੜੇ ਕਰਕੇ ਵੀ ਦੇ ਜੂਗਾ ਨਾ, ਉਹ ਸਾਲ ਡੇਢ ਸਾਲ ਤੇ ਓਦਾਂ ਹੀ ਫਸਲਾਂ ਜਿਹੜੀਆਂ ਵਾ ਇੰਨੀਆਂ ਵਧੀਆ ਨਹੀਂ ਹੋਣੀਆਂ ਜੇ ਹਿਸਾਬ ਨਾਲ ਹੋਇਆ ਵਾ।
ਤੇ ਆਹ ਨਹੀਂ ਹੋਣੀਆਂ। ਹਾਂ
ਤੇ ਚੱਲ ਕੋਈ ਗੱਲ ਨਹੀਂ, ਆਪਣਾ ਸਰ ਹੀ ਗਿਆ ਹਨਾ।
ਆਹੋ, ਚੱਲ ਸਾਰੀ ਗਿਆ ਸਾਡਾ ਤੇ ਉਹਦਾ ਵੀ ਮਾਤੜ ਦਾ ਸਰ ਗਿ- ਸਰ ਗਿਆ।
ਹਾਂ। ਸਰ ਗਿਆ। ਜੇ ਮੰਮੀ ਆਪਾਂ ਇਹ ਸੋਚਦੇ ਵੀ ਅਸੀਂ ਪੈਲੀ ਲੈਣੀ ਆ ਤੇ ਅਸੀਂ ਇਹਨੂੰ ਨਹੀਂ ਦੇਣੇ, ਤੇ ਨਾ ਫਿਰ ਇਹਨੇ ਬਸ ਅਸੀਸਾਂ ਹੀ ਦੇਣੀਆਂ ਸੀ ਸਾਨੂੰ।
ਹਾਂ ਹਾਂ, ਇਹੋ ਹੀ ਆਖਣਾ ਹੈਗਾ ਵੀ ਮੈਂ ਜਿੱਧਰ ਵੀ ਗਿਆ ਮੈਨੂੰ ਚਲੋ ਇੱਧਰੋਂ ਉਹਨੂੰ ਹੌਸਲਾ ਹੋ ਗਿਆ, ਪੈਸੇ ਦੇ ਆਇਆ ਜੋਦਾ, ਤੇ ਇੰਨੇ ਦੇ ਵਿੱਚ ਉਹਦਾ ਗਰੀਬ ਦਾ ਸਵਾਰਿਆ ਗਿਆ।
ਆਹੋ। ਹਾਂ, ਤੇ ਕੀ ਪਤਾ ਸਾਡੇ ਵੀ ਪੈਸੇ ਤਾਂ ਹੀ ਨਹੀਂ ਇਕੱਠੇ ਹੋ ਗਏ। ਹਾਂ।
ਸਾਨੂੰ ਵੀ ਕੀ ਪਤਾ ਇਹਦੀਆਂ ਸੀਸਾਂ ਨਹੀਂ ਲੱਗ ਗਈਆਂ।
ਸੀਸਾਂ ਨੇ ਉਹ ਪਰਮਾਤਮਾ ਵੀ ਵੇਂਹਦਾ ਨਾ, ਜਦੋਂ ਆਪਾਂ ਕਿਸੇ ਦੀ ਹੈਲਪ ਕਰੀਦੀ ਆ ਤੇ ਫਿਰ ਪਰਮਾਤਮਾ ਵੀ ਸਾਡੀ ਕਰਦਾ ਵਾ।
ਹਾਂ, ਉਸ ਤਰ੍ਹਾਂ ਨਾ ਸਿਆਣੇ ਆਂਦੇ ਆ, ਸਾਡਾ ਪਿਓ ਦੱਸਦਾ ਹੁੰਦਾ ਸੀ, ਇਹ ਜਿਹੜੀ ਆਪਣੇ ਸਾਰੀ ਦਿਹਾੜੀ ਦੀ ਚੌਵੀਆਂ ਘੰਟਿਆਂ ਦੀ ਗੱਲ ਨਾ ਇੱਕ ਵਾਰ ਸੱਚੀ ਹੁੰਦੀ ਹੈ ਦਿਹਾੜੀ ਵਿੱਚ, ਤੇ ਪਰ ਪਤਾ ਨਹੀਂ ਹੁੰਦਾ ਕਦੋਂ ਹੁੰਦੀ ਆ।
ਹਾਂ।
ਤੇ ਕੀ ਪਤਾ ਕਿਤੇ ਜੋਬਨ ਨੇ ਨੀ ਸਾਨੂੰ ਸੀਸ ਦੇ ਦਿੱਤੀ, ਜਿਹੜਾ ਸਾਡਾ ਵੀ ਸਾਡਾ ਵੀ ਅੱਧਾ ਕਿੱਲਾ ਚਲੋ ਬਣ ਗਿਆ, ਤੇ ਉਹਦਾ ਵੀ ਵਿਚਾਰੇ ਦੇ ਦਾਣਾ ਪੱਕਾ ਨਿਕਲ ਆਊਗਾ।
ਹਾਂ। ਆਹੋ, ਚਲੋ ਹੁਣ ਆਪਣਾ ਅੱਧਾ ਘੰਟਾ ਅੱਧਾ ਕਿੱਲਾ ਬਣ ਹੀ ਗਿਆ ਆਪਣਾ। ਆਹੋ। ਹਾਂ।
ਹਾਂ,
ਹੁਣ ਇਹ ਹੁਣ ਦਵਿੰਦਰ ਦੀਦੀ ਹੋਣੀ ਸੀ ਵੀ ਇਹ ਦੇ ਹੀ ਸਕਦੇ ਸੀਗੇ, ਇਹ ਕਿਹੜਾ ਮਾੜੇ ਲਿੱਸੇ ਸੀਗੇ ਹਨਾ ਕਿਤੋਂ ਫੜ।
ਦੇ ਸਕਦੇ ਸੀ ਕਿ ਦੇ ਸਕਦੇ ਸੀ ਕਿ ਇਹੋ ਹੀ ਨਾ ਵੀ ਇੰਨੇ ਗਰੀਬ ਨੇ ਸਾਨੂੰ ਪਤਾ ਨਹੀਂ ਮੋੜਨੇ ਕਿ ਨਹੀਂ ਮੋੜਨੇ।
ਆਹੋ, ਕਿਹੜਾ ਮਾੜੇ ਲਿੱਸੇ ਸੀ ਕਿਸੇ ਗੱਲੋਂ ਹਨਾ।
ਹਾਂ ਆਹੋ
ਤੇ ਉਹੋ ਹੀ ਗੱਲ ਆ ਵੀ ਹੁਣ ਉਹਦੀ ਮਦਦ ਨਹੀਂ ਕੀਤੀ ਹਨਾ, ਕੀ ਪਤਾ ਉਹਦੀਆਂ ਆਂਦਰਾਂ ਨੇ ਕਿੰਨੀਆਂ ਕੁ ਬਸ ਅਸੀਸਾਂ ਦਿੱਤੀਆਂ। ਤੇ ਉਹ ਹੋ ਗਿਆ ਵੀ ਉਹ ਮੁੰਡਾ ਹੁਣ ਪੈਲੀ ਵੇਚਣ ਨੂੰ ਆ ਗਿਆ ਵਾ।
ਆਹੋ, ਉਧਰੋਂ ਕੀ ਪਤਾ ਇਹ ਕਿਸੇ ਦੀ, ਤੈਨੂੰ ਤਾਂ ਮੈਂ ਦੱਸਣ ਡਈ ਵੀ ਚੌਵੀਆਂ ਘੰਟਿਆਂ ਦੇ ਵਿੱਚ ਇੱਕ ਗੱਲ ਸੱਚੀ ਹੁੰਦੀ ਆ, ਤੇ ਕੀ ਪਤਾ ਉਹਦੀ ਨੀ ਬਾਸੀ ਲੱਗ ਗਈ।
ਹਾਂ। ਆਹੋ ਉਹੀ ਨਾ।
ਆਹੋ।
ਹਾਂ।
ਤੇ ਜਦੋਂ ਆਂਦਾ ਮੇਰਾ ਦਿਲ ਟੁੱਟ ਗਿਆ ਸੀ, ਮੈਂ ਜਦੋਂ ਇਹਨੇ ਮੈਨੂੰ ਜਵਾਬ ਦੇ ਦਿੱਤਾ ਜੋਬਨ।
ਆਹੋ, ਫਿਰ ਦਿਲ ਟੁੱਟ ਹੀ ਜਾਂਦਾ ਵਾ।
ਆਹੋ।
ਹਾਂ, ਤੇ ਤੁਸੀਂ ਇੱਧਰ ਕੀ ਕਰਨ ਗਏ? ਕਿੱਥੇ ਮਿਲਿਆ ਸੀ ਤੁਹਾਨੂੰ ਜੋਬਨ?
ਮੈਂ ਨਾ ਜੋਤੀ ਵੱਲ ਗਈ ਸੀਗੀ।
ਅੱਛਾ।
ਤੇ ਮੈਂ ਉਹਨੂੰ ਆਖਿਆ ਵੀ ਜਿਹੜੀਆਂ ਕਮੇਟੀਆਂ ਪਾਈਆਂ ਨਾ ਸਾਡੀਆਂ ਦੋ ਤਿੰਨ ਹੀ ਰਹਿ ਗਈਆਂ ਵਾ।
ਆਹ ਥੋੜੀਆਂ ਰਹਿ ਗਈਆਂ।
ਆਹੋ, ਤੇ ਮੈਂ ਆਖਿਆ ਇਹ ਨਿਬੜ ਜਾਣਗੀਆਂ ਤੇ ਕੋਈ ਨੀ ਆਪਾਂ ਫੇਰ ਕਮੇਟੀ ਪਾ ਲਾਂਗੇ। ਤੇ ਉਹ ਆਹੋ ਵੀ ਸਾਡੀਆਂ, ਮੈਂ ਹਾਂ ਹੁਣ ਉਹਨੇ ਫੇਰ ਪਾਉਣੀਆਂ ਨਾ, ਤੇ ਮੈਂ ਉਹਨੂੰ ਆਖਿਆ ਵੀ ਸਾਡੀਆਂ ਦੋ ਤਿੰਨ ਕਮੇਟੀਆਂ ਰੱਖ ਲਈ।
ਅੱਛਾ, ਫਿਰ ਕਹਿ ਆਏ ਵੀ ਸਾਡੀਆਂ ਰੱਖ ਲਿਓ। ਹਾਂ। ਆਹੋ, ਨਹੀਂ ਉਦਾਂ ਮੈਂ ਵੀ ਕਮੇਟੀਆਂ ਵਾਹਵਾ ਨਾ ਗਰਜ ਜੀ ਪੂਰੀ ਕਰ ਦਿੰਦੀਆਂ ਵਾ।
ਇਸ ਤਰ੍ਹਾਂ ਫਿਰ ਪੂਰੀ ਹੋ ਜਾਂਦੀ ਆ।
ਆਹੋ, ਉਹਦਾ ਵਿਆਜ ਤੇ ਪੈਸੇ ਲਓ ਤੇ ਕਿੰਨਾ ਵਿਆਜ ਹੀ ਪੈ ਜਾਂਦਾ ਵਾ ਹਨਾ।
ਹਾਂ, ਬੜਾ ਪੈਂਦਾ ਵਾ ਤੇ। ਤੇ ਮੈਂ ਹਾਂ ਆਹ
ਹੁਣ ਸੋਨੇ ਤੇ ਫੜੇ ਹੀ ਆ। ਹੁਣ ਆਪਾਂ ਏਦਾਂ ਕਰਾਂਗੇ, ਉਹ ਜਿਹੜੀਆਂ ਕਮੇਟੀਆਂ ਪਾਵਾਂਗੇ ਨਾ ਉਹ ਪਹਿਲਾਂ ਹੀ ਚੱਕ ਲਾਂਗੇ ਤੇ ਜਿਹੜਾ ਸੋਨਾ ਨਾ ਉਹ ਛੁਡਾ ਲਾਂਗੇ।
ਚਾਰ ਸੋਨਾ ਆਪਣਾ ਇਸ ਤਰ੍ਹਾਂ ਹੀ ਹੇਠੀ ਨੇਠੀ ਵੀ ਗੋਪੀ ਹੋ ਜਾਂਦੀ ਹੁੰਦੀ ਆ।
ਆਹੋ ਤੇ
ਤੇ ਗੋ ਉਹ ਮੈਨੂੰ ਆਂਦੀ ਆ ਸ- ਕੀ ਆ ਨਾ ਜੋਤੀ ਵੀ ਚੱਲ ਕੋਈ ਗੱਲ ਨੀ, ਆਹ ਤੁਹਾਡੀਆਂ ਤਿੰਨ ਰਹਿ ਗਈਆਂ ਵਾ ਤੇ ਇਹ ਤੁਸੀਂ ਆਪਣੀਆਂ ਤਾਰ ਦਿਓ ਤੇ ਗਾੜੀ ਮੈਂ ਤੁਹਾਡੀਆਂ ਫੇਰ ਤਿੰਨ ਰੱਖ ਲੂੰਗੀ।
ਹਾਂ ਹਮ, ਹਾਂ।
ਤੇ ਮੈਂ ਆਖਿਆ ਮੈਂਬਰ ਵੀ ਝੱਟ ਹੀ ਹੋ ਜਾਂਦੇ ਆ, ਤੇ ਚੱਲ ਤੂੰ ਸਾਡੀਆਂ ਰੱਖ ਲੈ।
ਆਹੋ, ਨਹੀਂ ਉਹ ਜਿਹੜੇ ਪਾਉਂਦੇ ਉਹਨਾਂ ਦੀਆਂ ਤੇ ਕਮੇਟੀਆਂ ਹੋ ਹੀ ਜਾਂਦੇ ਆ।
ਆਹੋ ਹਾਂ।
ਹਾਂ, ਪਹਿਲਾਂ ਕਹਿ ਲੈਣਾ ਚੰਗਾ ਹੁੰਦਾ ਵਾ।
ਨਹੀਂ, ਮੈਂ ਉਹਨੂੰ ਆਖ ਆਈ ਆ ਤੇ ਉਹ ਆਂਦੀ ਨਹੀਂ ਤੁਸੀਂ ਟਾਈਮ ਤੇ ਕਮੇਟੀ ਦਿੰਦੇ ਰਹੇ ਹੀ ਹੋ ਤੇ ਤੁਹਾਡੀ ਕਮੇਟੀ ਮੈਂ ਜ਼ਰੂਰ ਰੱਖੂੰਗੀ।
ਹਾਂ। ਹਾਂ।
ਹਾਂ, ਵੀ ਤਿੰਨ ਕਮੇਟੀਆਂ ਰੱਖ ਲੂੰਗੀ।
ਆਹੋ।
ਤੇ ਚਲੋ ਜੇ ਤੁਸੀਂ ਦੋ ਪਾਉਣੇ ਹੋਣਗੇ ਦੋ ਪਾ ਲਿਓ, ਤਿੰਨ ਪਾਉਣੀਆਂ ਹੋਣਗੀਆਂ ਤਿੰਨ ਪਾ ਲਿਓ।
ਨਹੀਂ ਮੰਮੀ, ਔਖੇ ਸੌਖੇ ਹੋ ਕੇ ਨਾ ਤਿੰਨ ਪਾ ਹੀ ਲਵਾਂਗੇ।
ਹਾਂ।
ਫਿਰ ਇਹ ਆ ਨਾ ਸਾਨੂੰ ਫਿਰ ਉਹ ਵਿਆਜ ਦੀ ਕਿਸ਼ਤ ਵੀ ਨਹੀਂ ਨਾ ਫਿਰ ਦੇਣੀ ਪੈਣੀ ਜਦੋਂ ਆਪਾਂ ਲਓ- ਚੱਕ ਕੇ ਤੇ ਤਾਰ ਦਾਂਗੇ ਉਧਰੋਂ ਹਨਾ, ਸੋਨੇ ਤੇ ਜਿਹੜਾ ਚੱਕਿਆ ਵਾ ਤੇ ਸੌਖਾ ਹੋ ਜਾਣਾ ਏਦਾਂ।
ਹੂੰ ਹੂੰ ਚਲੋ ਆਹ ਇਸ ਤਰ੍ਹਾਂ ਸੌਖਾ ਹੋ ਜਾਂਦਾ ਵਾ।
ਹਾਂ। ਆਹੋ।
ਤੇ ਉਹਦੇ ਦਾ ਫੋਨ ਆਇਆ ਵਾ?
ਆਹੋ, ਆਇਆ ਸੀ ਤੁਹਾਡੇ, ਜਦੋਂ ਤੁਸੀਂ ਉਧਰੋਂ ਆਏ ਅੱਗੋਂ ਅੱਗੇ ਆਏ ਸੀ ਤੁਹਾਡੇ।
ਅੱਛਾ, ਠੀਕ ਠਾਕ ਵਾ?
ਹਾਂ, ਠੀਕ ਠਾਕ ਆ। ਆਹੋ।
ਆਉਣਾ ਨਾਲੋਂ ਨੀ ਅਜੇ ਆਂਦਾ?
ਕਹਿੰਦਾ ਸੀਗਾ ਅਜੇ ਨਹੀਂ ਆਇਆ ਜਾਣਾ।
ਫਿਰ ਪੜ੍ਹਾਈ ਵੀ ਹੈ ਨਾ, ਪੜ੍ਹਾਈ ਦਾ ਜ਼ੋਰ ਵਾ ਤੇ ਫਿਰ
ਪੜ੍ਹਾਈ ਦਾ ਨਾ ਫਿਰ। ਹਾਂ, ਇੱਕ ਪੈ ਵੀ ਦੂਰ ਜਾਂਦਾ ਨਾ, ਤੇ ਜੇ ਲਾਗੇ ਬੰਨੇ ਹੋਵੇ ਤੇ ਫੇਰ ਤਾਂ ਚੱਲ ਸਾਰੀ ਦਿਹਾੜੀ ਆ ਜਾਵੇ। ਏਦਾਂ ਫਿਰ ਤਿੰਨ ਚਾਰ ਦਿਨ ਦੀ ਛੁੱਟੀ ਹੋਵੇ ਤਾਂ ਫੇਰ ਹੀ ਆਵੇ ਨਾ।
ਚੱਲ ਕੋਈ ਗੱਲ ਨੀ, ਨਿਆਣਾ ਸੋਚਦਾ ਚੱਲ ਉਹ ਆਪਣੀ ਪੜ੍ਹਾਈ ਪੂਰੀ ਕਰ ਲੇ।
ਆਹੋ, ਉਹਦਾ ਪੜ੍ਹਾਈ ਦਾ ਚੱਲ ਮੈਂ ਪੁੱਛਦੀ ਰਹਿੰਦੀ ਹੁੰਦੀ ਆ, ਸੋਹਣਾ ਪੜ੍ਹਦਾ ਵਾ।
ਹੂੰ
ਚਲੋ ਨਾ ਚੱਲ ਇੱਥੇ ਨੌਕਰੀ ਮਿਲ ਜੂਗੀ ਤੇ ਵਧੀਆ ਵਾ, ਨਹੀਂ ਤੇ ਬਾਅਦ ਚ ਕੀ ਰੱਖਿਆ ਵਾ।
ਹੂੰ ਬਾਹਰ ਕੀ ਆ, ਐਵੇਂ ਉੱਥੇ ਵੀ ਦਿਹਾੜੀਆਂ ਹੀ ਆ।
ਆਹੋ, ਦਿਹਾੜੀਆਂ ਹੀ ਆ।
ਇਹ ਇੱਥੇ ਨਿਆਣੇ ਸੰਗਦੇ ਆ ਦਿਹਾੜੀ ਲਾਉਂਦੇ, ਤੇ ਉੱਥੇ ਕੋਈ ਜਾਂਦਾ ਨੀ ਗਾ, ਤੇ ਉੱਥੇ ਵੀ ਦਿਹਾੜੀਆਂ ਹੀ ਲਾਉਣ ਡਏ ਆ।
ਹਾਂ। ਆ ਆਹੋ, ਦਿਹਾੜੀਆਂ ਹੀ ਆ ਕਿ ਹੁਣ ਆਪਾਂ ਵੇਖ ਹੀ ਲਿਆ ਗੁਆਂਢ ਕੀ ਸੁੱਖ ਆ ਬਾਹਰ ਜਾਣ ਦਾ, ਕੋਈ ਸੁੱਖ ਨਹੀਂ ਹੈਗਾ।
ਆਹ ਆ ਵੇਖਾਂ ਗੁਆਂਢ ਹੁਣ ਕੀ ਬਣ ਡਿਆ ਹੈਗਾ ਕੋਈ ਸੁੱਖ?
ਹਾਂ। ਆਹੋ।
ਪੈਲੀਆਂ ਵੇਚਣੀਆਂ ਹੁਣ ਸ਼ੁਰੂ ਕੀਤੀਆਂ।
ਆਹੋ।
ਹੂੰ
ਹੁਣ ਆਪਾਂ ਤੇ ਇੰਨੇ ਦੂਜਾ ਕਰਕੇ ਮ- ਨਾ ਇਕੱਠੇ ਕਰਕੇ ਪੈਸੇ ਤੇ ਆਪਾਂ ਪੈਲੀਆਂ ਲੈ ਆਂਦੇ ਵਾ, ਤੇ ਕੱਲ ਨੂੰ ਸਾਡਾ ਵੀ ਜਾਊਗਾ ਤੇ ਕਹੂਗਾ ਮੈਂ ਪੈਲੀ ਵੇਚਣੀ ਆ ਹਨਾ।
ਇਹੋ ਗੱਲ ਹੀ ਆਖਣੀ ਇਹਨੇ।
ਆਹੋ, ਮੈਂ ਤਾਂ ਨਹੀਂ ਓਦਾਂ ਇਸ ਪੱਖ ਦੇ ਵਿੱਚ ਵੀ ਮੁੰਡੇ ਨੂੰ ਬਾਹਰ ਭੇਜੀਏ।
ਨਹੀਂ ਨਹੀਂ, ਅਸੀਂ ਘਲਾਉਣਾ ਹੀ ਨੀਗਾ।
ਆਹੋ।
ਤੇ ਉਹਦੇ ਨੂੰ ਆਖੀ ਮੇਰੇ ਨਾਲ ਗੱਲ ਕਰੇ।
ਆਹੋ
ਚੱਲ ਫੋਨ ਤੇ ਗੱਲ ਕਰ ਲਈ ਧੀ ਪੁੱਤ ਤੇ ਮਿਲ ਹੀ ਪਿਆ।
ਆਹੋ, ਨਹੀਂ ਕਰ ਦੂੰਗੀ।
ਹਮ,
ਹਾਂ, ਮੈਂ ਕਹੂੰਗੀ ਵੀ ਅਹ, ਦਾਦੀ ਦੇ ਫੋਨ ਤੇ ਕਰ ਲਈ ਫੋਨ।
ਹਾਂ ਚੰਗਾ ਫੇਰ ਤੂੰ ਕਰ ਅੰਨ ਪਾਣੀ ਤੇ ਮੈਂ ਚੱਲ ਉਹ ਦੇਸੀ ਤਾਂ ਘੁੰਮ ਘਾਮ ਆਵਾਂ।
ਹਾਂ। ਹਾਂ, ਠੀਕ ਆ, ਠੀਕ ਆ। ਆਹ ਘੁੰਮ ਆਓ।
ਕੋਈ ਕੰਮ ਹੈਗਾ ਤੇ ਮੈਨੂੰ ਦੱਸ ਦੇ।
ਨਹੀਂ ਨਹੀਂ, ਕੰਮ ਤੇ ਸਬਜ਼ੀ ਤੇ ਬਣੀ ਆ।
ਹਾਂ, ਤੇ ਫੁਲਕੇ ਪਕਾਉਣੇ ਆ।
ਹੂੰ। ਕੰਮ ਆਹ ਫੁਲਕੇ ਪਕਾਉਣੇ ਆ।
ਚੱਲ ਚੰਗਾ।
ਚਲੋ ਠੀਕ ਆ ਫਿਰ। ਹਾਂ, ਚੰਗਾ।
ਹਾਏ ਹਾਏ, ਕੌਣ ਦੀ ਮੈਂ ਸੈਰ ਨਹੀਂ ਕਰਨਾ ਹੈ? ਅਜੇ ਤੱਕ ਕੋਈ ਬਾਹਰ ਨਹੀਂ ਨਿਕਲਿਆ। ਅੱਜ ਭੈਣ ਜੀ ਬਣ ਕੀ ਦਈ ਕਰਨਾ। ਘੰਟਾ ਹੋ ਗਿਆ ਮੈਨੂੰ ਸੈਰ ਕਰਦੀ ਨੂੰ। ਇਹਦਾ ਮੈਂ ਓਦਾਂ ਭਾਵੇਂ ਪਤਲੀ ਹੋ ਜਾ, ਕੋਈ ਗੱਲ ਹੀ ਨਹੀਂ ਸੁਣਨ ਨੂੰ ਮਿਲਣ ਦੀ। ਪਤਾ ਨਹੀਂ ਕੀ ਬਣਦਾ ਬਣਿਆ ਈ ਓ। ਲੱਗਣਾ ਵੀ ਆ ਵੀਜ਼ਾ ਕਿ ਨਹੀਂ, ਲਾਉਣਾ ਵੀ ਆ ਕਿ ਨਹੀਂ ਇਹਨਾਂ ਨੇ। ਸਵੇਰ ਦੀ ਕੱਲੀ ਵੀ ਬੋਰ ਹੋ ਗਈ ਆ। ਏਦਾਂ ਕਰਦੀ ਆ, ਘਰੇ ਹੀ ਚਲ ਜਾਨੀ ਆ, ਅੱਗੇ ਕਿਹੜਾ ਮੈਂ ਕਦੀ ਗਈ ਨਹੀਂ ਆ। ਹਾਂ, ਹਾਏ ਹਾਏ, ਵਿਹੜੇ 'ਚ ਵੀ ਹੈ ਨਹੀਂ ਆ। ਕੀ ਕਿੱਦਾਂ ਕਰਾਂ, ਭਾਜੀ ਨਾ ਘਰ ਹੋਵੇ। ਭਾਜੀ ਘਰ ਹੁੰਦਾ ਨਾ, ਅਗਾੜੀਆਂ ਮੈਨੂੰ ਇੱਕ ਦੇ ਚਾਰ ਸੁਣਾ ਦਿੰਦਾ ਵਾ। ਦਿਖਣ ਨਹੀਂ ਡਈ ਨਾ ਕਿਤੇ ਰਸੋਈ 'ਚ ਨਾ ਕਿਤੇ ਅੰਦਰੇ ਬੈਠੀ ਹੋਣੀ ਆ। ਚੱਲ ਮਨਾ, ਅੰਦਰ ਹੀ ਚੱਲ ਤੂੰ। ਹਾਏ ਹਾਏ, ਲੁੱਬੀ ਜਾਂਦੀ ਕਿਤੇ ਕਿਤੇ ਦੋਵੇਂ ਜਾਣੇ ਤਾਂ ਨਹੀਂ ਅੰਦਰ ਬੈਠੇ? ਇਹਨਾਂ ਦੀ ਤੇ ਕੁੰਡੀ ਵੀ ਨਹੀਂ ਖੜਕਾਉਣ ਨੂੰ। ਭੈਣ ਜੀ, ਭੈਣ ਜੀ, ਚੱਲ ਫੇਰ ਮਨਾ ਉੱਤੇ ਹੀ ਚੱਲ। ਹਾਂ, ਲੈ ਕਿਤੇ ਮਾਰ ਵੀ ਬੈਠੀ ਆਰਾਮ ਨਾਲ, ਪਤਾ ਨੀ ਕਿਹਦੇ ਨਾਲ ਫੋਨ ਤੇ ਲੱਗੀ ਆ। ਇਹਦਾ ਵੀ ਮੇਰੇ ਵਾਂਗੂ ਨਾ ਢਿੱਡ ਨਹੀਂ ਭਰਦਾ ਜਿੰਨਾ ਚਿਰ ਚਾਰ ਕਰ ਨਾ ਲਵੇ। ਚੱਲ ਫੇਰ ਉੱਤੇ ਚੱਲ।
ਹਾਂਜੀ ਹਾਂਜੀ ਠੀਕ ਆ। ਹਾਂ ਵੇਲਾ ਆ ਗਈ ਓ, ਆ ਗਈ ਓ ਸੋਨੀਆ।
ਭੈਣ ਜੀ,
ਹੁਣ ਹੁਣ ਮੈਂ ਕਰਦੀ ਇਹਦੀ ਲਾੜ ਝਾੜ ਪੂਰੀ। ਚਲੋ ਠੀਕ ਆ। ਸੋਨੀਆ ਆ ਜਾ ਹੁਣ, ਕਿ ਹੁਣ ਗੁੰਮੀ ਹੋ ਗਈ ਆਵਾਜ਼ ਮਾਰ ਕੇ?
ਲੈ ਭੈਣ ਜੀ, ਇੱਥੇ ਬੈਠੇ ਆ।
ਹੂੰ
ਮੈਂ ਅੱਜ ਤੁਹਾਨੂੰ ਅੱਜ ਵੇਖਣੀ ਬਾਹਰ ਤੇ ਤੁਸੀਂ ਅੱਜ ਕਿਤੇ ਦਿਖੇ ਹੀ ਨਹੀਂ ਬਾਹਰ।
ਤੇ ਮੈਂ ਹੁਣ ਅੱਧੀ ਰਾਤ ਕੋਠੇ ਚੜ ਕੇ ਨੱਚਣਾ ਵਾ ਦੱਸ? ਇੱਥੇ ਬੈਠੀ ਆਪਣੇ ਘਰ ਬਹਿਣਾ ਨਹੀਂ ਆ?
ਨਹੀਂ, ਨੱਚਣਾ ਕੀ ਕਰਨ ਨੂੰ ਹੀ, ਤੁਹਾਨੂੰ ਪਤਾ ਸ਼ਾਮਾਂ ਨੂੰ ਸੈਰ ਕਰਦੀਆਂ ਹੁੰਦੀਆਂ ਆਪਾਂ, ਹਨਾ?
ਨਹੀਂ ਉਹ ਤਾਂ ਕਰਦੇ ਆ ਸੋਨੀਆ, ਮੈਂ ਤੇ ਤੈਨੂੰ ਆਪ ਤੇਰੀ ਵੱਲ ਜਾਣਾ ਸੀ।
ਹਾਂ
ਚੰਗਾ ਹੋਇਆ ਤੂੰ ਸਾਡੇ ਘਰ ਆ ਗਈ ਆ।
ਹਾਂ,
ਮੇਰੀ ਗੱਲ ਸੁਣ, ਤੂੰ ਜੇ ਮੈਂ ਤੇਰੇ ਨਾਲ ਢਿੱਡ ਫੋਲ ਹੀ ਲਿਆ ਕੋਈ ਗੱਲ ਕਰਕੇ, ਤੈਨੂੰ ਮੈਂ ਇਹ ਆਖਿਆ ਸੀ ਵੀ ਉਹ ਢੋਲ ਵਾਲੇ ਨੂੰ ਪੈਸੇ ਦੇ ਕੇ ਤੇ ਡੌਂਡੀ ਪਟਾ ਦੇ ਸਾਰੇ ਪਿੰਡ ਦੇ ਵਿੱਚ।
ਅੱਛਾ। ਹਾਏ ਹਾਏ ਭੈਣ ਜੀ, ਕੀ ਹੋ ਗਿਆ? ਤੂੰ ਬੜੀ ਘਬਰਾਈ ਪਈ ਆ।
ਲੈ ਦੱਸ, ਨਹੀਂ ਤੂੰ ਜਾ ਕੇ ਆਪਣੇ ਘਰ ਵਾਲੇ ਨੂੰ ਫੋਨ ਕਰਤਾ ਤੇ ਘਰ ਵਾਲੇ ਤੇਰੇ ਖਸਮ ਨੇ ਗਾੜੀ ਜੋਧੇ ਨੂੰ ਫੋਨ ਕਰ ਦਿੱਤਾ ਹੈ। ਤੂੰ ਚੰਗੀ ਆ? ਤੂੰ ਤੇ ਆਉਣੀ ਇੱਥੇ ਸਾਡੇ ਕੋਲੋਂ ਸੂਹਾਂ ਲੈਣ ਵਾਸਤੇ ਗੱਲਾਂ ਦੀਆਂ।
ਇਹਨਾਂ ਨੂੰ ਕੀ।
ਤੇਰੇ ਨਾਲ ਤੇ ਮੈਂ ਕਿਤੇ ਗੱਲ ਨਾ ਕਰੂੰਗੀ, ਕਦੀ ਮਰ ਜਾਊਂਗੀ।
ਹਾਂ ਲੈ ਭੈਣ ਜੀ, ਤੂੰ ਤੇ ਐਵੇਂ ਲਾਲ ਪੀਲੀ ਹੋਈ ਜਾਨੀ ਆ। ਦੱਸ ਵਿਹਾਰੀਆਂ ਗੱਲਾਂ ਕਰਨੇ ਸੀ, ਫੋਨ ਬਾਹਰੋਂ ਇਹਨਾਂ ਦਾ ਆਇਆ ਤੇ ਮੈਂ ਵਿਹਾਰੀ ਗੱਲ ਕਰ ਬੈਠੀ। ਮੈਂ ਕਿਹਾ ਭੈਣ ਜੀ ਚੱਲੀ ਬਾਹਰ, ਮੈਂ ਮੇਰਾ ਵੀ ਵੀਜ਼ਾ ਲਾਓ। ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਵੀ ਵੀਜ਼ਾ ਲਾਓ, ਮੈਂ ਵੀ ਬਾਹਰ ਦੇ ਮੁਲਕ ਜਾਣਾ। ਤੇ ਲੈ ਭੈਣ ਜੀ, ਹਾਏ ਨੀ ਤੂੰ ਤਾਂ ਟੈਚੀ ਵੀ ਪੈਕ ਕਰ ਲਿਆ ਤੇ ਮੈਨੂੰ ਦੱਸਿਆ ਨੀ। ਹੋਏ ਲੈ ਤੂੰ ਤਾਂ ਤਿਆਰੀਆਂ ਕਰ ਲਈ, ਮੇਰਾ ਸਮਾਨ ਵਿਖਾਉਂਦੀ ਕੀ ਕੀ ਪਾਇਆ, ਨਾਲ ਤੈਨੂੰ ਮੈਂ ਸਲਾਹ ਦਿੰਦੀ ਵੀ ਵਿੱਚ ਕਿਹੜੀ ਕਿਹੜੀ ਚੀਜ਼ ਖੜੀ ਦੀ ਬਾਹਰ। ਮੈਂ ਜਦੋਂ ਇਹਨਾਂ ਦਾ ਟੈਚੀ ਪੈਕ ਕਰਦੀ ਆ ਨਾ, ਸਾਰੀਆਂ ਚੀਜ਼ਾਂ ਕੋਈ ਰਹਿਣ ਨਹੀਂ ਦਿੰਦੀ ਜਿਹੜੀ ਇਹਨਾਂ ਦੀ ਲੋੜਵੰਦ ਹੋਵੇ।
ਸਾਨੂੰ ਵੀ ਪਤਾ ਵਾ, ਅਸੀਂ ਪਹਿਲਾਂ ਲਿਸਟ ਹੀ ਬਣਾਈ ਸੀ, ਫੇਰ ਹੀ ਲਿਆਂਦੀਆਂ ਚੀਜ਼ਾਂ।
ਆਹ ਤੇ
ਅਜੇ ਸਾਡੇ ਦੋ ਟੈਚੀ ਅੰਦਰ ਪਏ ਆ, ਬੜਾ ਸਮਾਨ ਵਾ।
ਹਾਏ ਅਜੇ ਦੋ ਹੋਰ।
ਇਹ ਤੁਹਾਡਾ ਸਿਰਫ ਇੱਕ ਹੈਂਡ ਬੈਗ ਵਾਂਗੂ ਹੀ ਆ।
ਆਹ ਤੇ ਤੂੰ ਟੈਚੀ ਬੜਾ ਵਧੀਆ ਲਿਆਂਦਾ ਭੈਣ ਜੀ, ਇਹ ਕਿੱਥੋਂ ਲੈ ਕੇ, ਕਿਹੜੀ ਦੁਕਾਨ ਤੋਂ?
ਨੀ ਭੈਣਾ, ਆਵੇ ਤੇਰੇ ਗਾੜੀ ਜੋੜੇ ਹੱਥ, ਹੁਣ ਨਾ ਕਿਸੇ ਨੂੰ ਗਾਂਹ ਦੱਸਦੀ ਵੀ ਬਾਹਰ ਚੱਲ ਚੱਲੇ ਆ।
ਅੱਛਾ ਤੂੰ ਚੱਲ ਚੱਲੇ, ਸੱਚੀ ਚੱਲ ਚੱਲੇ ਆ?
ਲੈ ਦੱਸ, ਅੰਨੀ ਹੋਈ, ਤੈਨੂੰ ਦਿਖਦਾ ਨੀ, ਜਾਣਾ ਨੀ?
ਲੈ ਏਦਾਂ ਥੋੜਾ ਬੋਲੀਦਾ ਭੈਣ ਜੀ, ਅੰਨੀ ਮੈਂ ਕਿਉਂ ਸੁੱਖੀ ਸਾਂਦੀ ਹੋਵਾਂ?
ਮੈਨੂੰ ਗੁੱਸਾ ਹੀ ਬੜਾ ਚੜ ਗਿਆ ਤੇਰੇ ਤੇ ਸੋਨੀਆ, ਜਿਹੜਾ ਤੂੰ ਕਰਤੂਤ ਕੀਤੀ ਆ ਓਦਾਂ।
ਆਏ ਹਾਏ ਨਾ ਨੀ ਨਾ ਭੈਣੇ, ਨਾ ਇੰਨਾ ਗੁੱਸੇ ਚ ਆਇਆ ਕਰ।
ਉਹ ਜਾ ਗਾਂਹ। ਪਹਿਲੀ ਗੱਲ ਤੂੰ ਜਦੋਂ ਆਵਾਜ਼ ਮਾਰੀ ਤੂੰ ਉੱਥੇ ਖਲੋਨੀ ਹੋ, ਤੂੰ ਟੱਪ ਕੇ ਅੰਦਰ ਆ ਗਈ।
ਲੈ ਨਹੀਂ
ਸਾਡੀ ਸੌ ਸਮਾਨ ਸੌ ਚੀਜ਼ ਮੈਂ ਆਪਣੀ ਪੈਕ ਕਰਨ ਦੀ, ਮੈਂ ਤੇਰੇ ਨਾਲ ਬਾਹਰ ਗੱਲ ਕਰਦੀ।
ਭੈਣਾ, ਮੈਂ ਤੇ ਲੌਕ ਕਰਕੇ ਆਈ ਆ ਬੂਆ, ਮੈਂ ਕਿਤੇ ਸਿੱਧੀ ਆਈ ਆ, ਮੈਂ ਤੇ ਅੱਗੇ ਸੰਗਣੀ ਸੀ ਕਿਤੇ ਭਾਜੀ ਨਾ ਅੰਦਰ ਹੋਵੇ। ਹੱਦ ਕਰਦੀ ਗੱਲ ਨਹੀਂ।
ਲੈ ਹੱਦ ਹੋ ਗਈ ਤੇਰੇ ਵਾਲੀ।
ਤੂੰ ਕਿਹੜਾ ਮੁੰਡਾ ਵਿਆਹੁਣਾ ਸੀ ਜਿਹੜਾ ਤੂੰ ਗੱਲ ਕੇ ਲੁਕਾਉਣੀ ਸੀ? ਫਿਰ ਕੀ ਹੋਇਆ ਜਿੱਦਾਂ ਤੂੰ ਜਹਾਜ਼ ਤੇ ਏਦਾਂ ਚੜਨਾ ਤੇ ਸਟੇਟਸ ਨਹੀਂ ਲਾਉਣੇ ਕਿੰਨਿਆਂ
ਮੈਂ ਨਹੀਂ ਨਾ ਲਾਉਣੇ, ਅਸੀਂ ਤੇ ਚੁੱਪ ਕਰਕੇ ਹੀ ਜਾਣਾ ਸੀ ਤੇ ਕਿਸੇ ਨੂੰ ਦੱਸਣਾ ਨਹੀਂਗਾ।
ਲੈ
ਹੁਣ ਜੇ ਗੱਲ ਨਿਕਲੀ ਤੇਰੇ ਮੂੰਹੋਂ ਨਿਕਲਣੀ ਉਹ ਸਾਰੀ, ਆਪਾਂ ਤੇ ਕਿਸੇ ਕੋਲ ਨਾਂ ਨਹੀਂ ਉਹ ਲਿਆ।
ਬੱਲੇ ਬੱਲੇ, ਤੂੰ ਤੇ ਭੈਣ ਜੀ ਟੈਚੀ ਬੜਾ ਅੱਤ ਲਿਆਂਦਾ ਈ ਆ। ਇਹਦੇ ਵਿੱਚ ਕੀ ਲਿਫਾਫਿਆਂ ਚ?
ਨੀ ਭੈਣਾ, ਸਮਾਨ ਹੀ ਅਜੇ ਮੈਂ ਵੇਖਣਾ ਚਾਖਣਾ ਵਾ, ਮੈਂ ਪਾਉਣਾ ਵਾ।
ਹਾਏ ਦਿਖਾਈ ਮਾੜਾ ਜਿਹਾ ਭੈਣ ਜੀ ਮਾੜਾ।
ਸੋਨੀਆ ਰਹਿਣ ਦੇ ਬਾਊ।
ਲੈ ਭੈਣ ਤੂੰ ਤਾਂ ਸ਼ੀਸ਼ੇ ਵੀ ਲਿਆਂਦੇ ਈ ਓ ਮੂੰਹ ਵੇਖਣ ਨੂੰ। ਅੱਜ ਸਿਆ ਮੂੰਹ ਬੜਾ ਸਾਫ਼ ਹੋਣ ਡਿਆ ਈ। ਆ ਵੇ ਭੈਣ, ਮੂੰਹ ਵੇਖ ਕਿੰਨਾ ਸਾਫ਼ ਹੋਣ ਡਿਆ ਈ ਚ।
ਹਾਏ ਹਾਏ ਨੀ ਸੋਨੀਆ, ਤੂੰ ਕਿੱਥੋਂ ਆ ਗਈ?
ਇਹ ਨੀ ਕਰਨਾ।
ਓਦਾਂ ਇਦਾਂ ਦੇ ਇਦਾਂ ਨੀ ਕਿਸੇ ਦੇ ਘਰ ਕਰਨਾ ਚਾਹੀਦਾ ਆਣ ਕੇ, ਮੈਂ ਨੀ ਕਮਲ ਨੀ ਪਾਉਣਾ ਚਾਹੀਦਾ।
ਲੈ ਨਹੀਂ ਭੈਣ ਜੀ, ਸ਼ੀਸ਼ਾ ਜ਼ਰੂਰੀ ਹੁੰਦਾ ਵਾ। ਮੇਰੇ ਵੀ ਪਰਸ 'ਚ ਰੱਖਿਆ ਮੈਂ, ਜਦੋਂ ਕਿਤੇ ਜਾਨੀ ਨਾ ਸ਼ੀਸ਼ਾ ਨਹੀਂ ਮੈਂ ਘਰ ਛੱਡਦੀ।
ਨੀ ਬਹਿ ਕੇ ਗੱਲ ਕਰ ਲੈ ਤੂੰ ਤਾਂ ਇਹਦਾ ਮੁੱਕੀ ਮਾਰ ਕੇ ਭੱਜਣਾ ਹੁੰਦਾ ਮੈਨੂੰ ਇਦਾਂ ਕਰਕੇ।
ਨਹੀਂ ਭੱਜਣਾ ਕਿਉਂ ਆ ਦੱਸ?
ਆਹੋ ਰੱਖ ਦੇ।
ਮੈਂ ਤੇ ਸੈਰ ਕਰ ਕਰਕੇ ਤੇ ਮੇਰਾ ਸੰਗ ਸੁੱਕ ਗਿਆ। ਮੈਂ ਕਿਹਾ ਚੱਲ ਗੁੜ ਵਾਲੀ ਘੁੱਟ ਚਾਹ ਪੀ ਕੇ ਆਉਂਦੀ ਆ। ਤੇ ਮੜ ਜਾ ਦਿਖਾਈ ਖੋਲ ਕੇ ਮੜ ਜਾ।
ਸੋਨੀਆ ਮੇਰੀ ਗੱਲ ਸੁਣ, ਕਿਸੇ ਦੀਆਂ ਕੋਈ ਪਰਸਨਲ ਚੀਜ਼ਾਂ ਹੁੰਦੀਆਂ, ਇਦਾਂ ਬਹੁਤ ਨਹੀਂ ਕਰੀਦਾ ਹੁੰਦਾ ਤੂੰ।
ਹਾਂ ਨਹੀਂ ਨਹੀਂ, ਆਹ ਬੜਾ ਵਧੀਆ ਭੈਣਾ, ਤੇ ਮਹਿੰਗਾ ਹੀ ਬੜਾ ਆਇਆ ਹੁਣ।
ਇਹਦੇ ਵਿੱਚ ਹਲੇ ਕੰਬਲ ਪਾਇਆ ਹੀ ਇੱਕ, ਮੈਂ ਪਹਿਲਾਂ ਮੇਨ ਗੱਲ ਤੈਨੂੰ ਦੱਸਾਂ, ਤੇ ਬਾਕੀ ਸਮਾਨ ਸਾਰਾ ਵੱਡੇ ਟੈਚੀਆਂ 'ਚ ਵਾ।
ਹੈਂ ਮਾੜਾ ਜਿਹਾ ਖੋਲ ਕੇ ਕਿਤੇ ਦਿਖਾ ਦਿੰਦੀ ਤੇ ਕਿਤੇ ਵਧੀਆ ਬੜਾ ਹੋਣਾ।
ਨੀ ਤੇਰਾ ਭਾਜੀ ਇੱਥੇ ਪੈਕ ਪੂਕ ਕਰਕੇ ਗਿਆ।
ਲੈ ਭੈਣ ਜੀ, ਤੈਨੂੰ ਤੇ ਖੋਲਣਾ ਹੀ ਨਹੀਂ ਆਉਂਦਾ, ਲਿਆ ਮੈਂ ਖੋਲਦਾ। ਚੱਲ ਰਹਿਣ ਦਿੰਨੀ ਆ, ਅਹ, ਚੱਲ ਠਹਿਰ ਕੇ ਖੋਲ ਲੈਨੀ ਆ।
ਆਹੋ ਮੈਂ ਕਿਹਾ ਤੈਨੂੰ ਨਹੀਂ ਸਿਦਕ ਆਉਂਦਾ ਤਾਂ ਵਿਖਾ ਹੀ ਦੇਣੀ ਤੈਨੂੰ, ਠੰਡ ਪੈ ਜੇ ਤੈਨੂੰ ਕਿਤੇ।
ਆਹੋ ਨਾ ਭੈਣ ਜੀ, ਮਾੜੇ ਜਿਹੇ ਪ- ਪਰਾਂ ਨੂੰ ਹੋ ਮਾੜੇ ਜਿਹੇ, ਮੈਂ ਵੀ ਬਾਵਾਂ, ਮੈਂ ਤੇ ਸੈਰ ਕਰਦੀ ਕਰ ਥੱਕ ਗਈ ਆ। ਲੈ ਭੈਣ ਜੀ, ਹੁਣ ਸੁਣਾ ਗੱਲ।
ਪੱਕੇ ਪੈਰੀਂ ਆ ਗਈ, ਇਹਨੇ ਨੀ ਜਾਣਾ ਕਰ ਲੱਗਦਾ।
ਭੈਣ ਜੀ ਕੋ ਕਹਿਣੀ ਆ?
ਨੀ ਭੈਣਾ ਕੁਛ ਨੀ ਆਖਿਆ ਮੈਂ, ਮੇਰੇ ਤੇ ਆਪ ਸਿਰ ਨੂੰ ਪੀੜ ਬੜੀ ਹੋਣ ਡਈ ਆ।
ਹਾਂ ਭੈਣ ਜੀ, ਸੂਟ ਸਵਾਇਆ ਮੈਂ ਸੋਹਣਾ ਮੈਂ?
ਬੜਾ ਸੋਹਣਾ ਵਾ, ਜਿੱਦਾਂ ਡੋਲੇ 'ਚ ਪੈਣਾ ਹੁੰਦਾ ਏਦਾਂ ਲੱਗਣ ਡਿਆ।
ਸੋਹਣਾ ਆਹੋ, ਹਾਏ ਮੈਂ ਮਰ ਜਾ।
ਖਸਮ ਤੇ ਤੇਰਾ ਬਾਹਰ ਵਾ ਤੇ ਏਡੇ ਗੂੜੇ ਪਾ ਪਾ ਕੇ ਕਿਹਨੂੰ ਵਿਖਾਲਦੀ ਆ।
ਲੈ ਭੈਣ ਜੀ, ਉਹ ਮੈਨੂੰ ਕਹਿੰਦਾ ਕਹਿੰਦਾ ਵੰਨ ਸਵੰਨੇ ਸੂਟ ਸਵਾ ਤੇ ਪਾ। ਹਾਂ
ਹੂੰ ਮੁੜ ਕੇ ਵੇਖੋ ਮੂੰਹ ਚੁੱਕ ਕੇ ਤਾਂ ਜਦੋਂ ਕੋਈ ਲੈ ਗਿਆ ਤੈਨੂੰ।
ਕੀ ਕਿਹਾ ਭੈਣ ਜੀ?
ਆਹੋ ਬੜਾ ਸੋਹਣਾ ਵਾ, ਸੋਹਣਾ ਸੱਜਣ ਡਿਆ ਵਾ।
ਲੈ ਮੈਨੂੰ ਕਹਿੰਦੀ ਸੀ ਮੈਂ ਤਾਂ ਲੈ ਕੇ ਕੋਈ ਹੈ ਇਹ ਲੈ ਕਿਉਂ ਨਹੀਂ ਪਾਉਂਦੇ?
ਆਹ ਕਿੱਥੋਂ ਲਿਆਂਦੀਆਂ ਇੰਨੀਆਂ ਆ ਜਿਹੜੇ ਛਾਪਾਂ ਛੱਲੇ ਜੇ ਪਾਏ, ਹੁਣ ਕੌਣ ਪਾਉਂਦਾ ਇਦਾਂ ਦੇ ਲਿਸ਼ਕਣੇ ਪੁਸ਼ਕਣੇ ਜੇ?
ਮੇਰੇ ਮੇਰੇ ਘਰ ਵਾਲਾ ਕਹਿੰਦਾ ਵਿਸ਼ਵੇ ਪਾਈਦੇ ਆ, ਸੁਹਾਗਣ ਦੀ ਨਿਸ਼ਾਨੀ ਹੁੰਦੀ ਵਿਸ਼ਵਿਆਂ ਦੀ।
ਹੂੰ ਹੂੰ ਅੱਛਾ, ਅੱਗੇ ਆਹ ਸੰਧੂਰ ਦੀ ਤੇ ਸੁਣਿਆ ਸੀ ਸੁਹਾਗਣ ਦੀ ਨਿਸ਼ਾਨੀ ਹੁੰਦੀ, ਉਹ ਤੇ ਤੂੰ ਕਿਤੇ ਪਾਇਆ ਨਹੀਂਗਾ ਤੇ ਆਹ ਪੈਰਾਂ 'ਚ ਆ ਗਿਆ ਸੁਹਾਗ।
ਤੂੰ ਵੀ ਪਾਇਆ ਕਰ ਭੈਣ ਜੀ, ਨਾਲੇ ਬਾਹਰ ਜਾਣਾ ਹੁਣ ਤੇ। ਲੈ ਸੰਧੂਰ ਸਾਹਮਣੇ ਥੋੜਾ ਪਾਈਦਾ ਹੁੰਦਾ, ਲੁਕਾ ਕੇ ਰੱਖੀਦਾ ਅੰਦਰ, ਅੰਦਰਲੇ ਚੀਰ ਚ ਪਾਇਆ ਵਾ।
ਚੱਲ ਚੰਗਾ ਹੋਇਆ।
ਆਹੋ ਤੇ
ਹੋਰ ਦੀ ਚਾਹ ਬਣੀ ਆ, ਮੈਂ ਤੈਨੂੰ ਗਰਮ ਕਰਕੇ ਦਿੰਨੀ ਆ, ਲਿਆਉਣੀ।
ਲੈ ਉਹ ਤੇ ਭੈਣ ਜੀ ਬਈ ਹੋ ਗਈ ਹੋਣੀ ਆ,
ਮੈਂ ਤਾਂ ਜੇ ਹੁਣੇ ਪੀ ਕੇ ਹੀ ਹਟੀ ਹਾਂ ਤੇ ਹੈਗੀ ਆ। ਆਹ ਬਈ ਕਿੱਥੋਂ ਹੋ ਗਈ ਆ? ਆਏ ਤੇ ਮੈਂ ਪੀ ਕੇ ਕੱਪ ਰੱਖ ਕੇ ਆਈ ਤੇ ਬੈਠੀ ਆ ਤੇ ਤੂੰ ਆਣ ਬੂਹਾ ਖੜਕਾਇਆ ਵਾ।
ਅਹ ਲਾਚੀਆਂ ਲੂਚੀਆਂ ਪਾ ਕੇ ਬਣਾਈ, ਅਦਰਕ ਵੀ ਪਾਇਆ ਸੀ।
ਸੋਨੀਆ ਮੈਨੂੰ ਨਾ ਸਤਾ ਨਾ ਬਾਊ, ਤੂੰ ਆਈ ਆ ਚੰਗਾ ਹੋਇਆ।
ਹਾਏ ਹਾਏ ਲੈ ਭੈਣ ਜੀ ਤੂੰ ਤੇ ਸੱਤੀ ਪਈ, ਫੋਨ ਤੇ ਕਿਹਦੇ ਨਾਲ ਦੇਈ ਬੈਸਣ?
ਹਾਏ ਤੈਨੂੰ ਸਾਰੀਆਂ ਗੱਲਾਂ ਦੱਸਦਾ ਵੀ ਕਿਹਦੇ ਨਾਲ ਮੈਂ ਗੱਲਾਂ ਕਰਨ ਡਈ ਹੋਊ ਕੋਈ ਮੇਰਾ ਰਿਸ਼ਤੇਦਾਰ, ਮੈਂ ਓਦਾਂ ਵਾਧੂ ਘਾਟੂ ਕਿਸੇ ਨਾਲ ਗੱਲਾਂ ਕਰਦੀ ਫਿਰਦੀ ਆ।
ਅੱਛਾ ਆਹ ਭੈਣ ਜੀ ਫੋਨ ਤੇ ਲੱਗਦਾ ਬਾਹਰੋਂ ਮੁੰਡੇ ਨੇ ਘੱਲਿਆ
ਨਹੀਂ ਭੈਣਾ, ਭੈਣਾ ਬਹੁਤ ਸੋਹਣਾ ਵਾ, ਸਾਡੇ ਕੋਲ ਸਭ ਕੁਛ ਹੀ ਬੜਾ ਕੁਛ ਮਹਾਰਾਜ ਨੇ ਦਿੱਤਾ ਵਾ।
ਆਈਫੋਨ ਹੈ ਨਾ। ਆਹੋ ਵੇਖ ਲੈ ਤੂੰ ਭੈਣਾ ਬੁੱਢੇ ਵਾਰੀ ਆਈਫੋਨ ਲਿਆ ਤੇ ਪਹਿਲਾਂ ਕਿੱਥੇ ਜ਼ਮਾਨਾ ਸੀ, ਆ ਨੋਕੀਆ ਹੀ ਚੱਲਦੇ ਹੁੰਦੇ ਸੀ ਸਾਡੀ ਬੀਬੀ ਕੋ, ਪੇਕੇ ਮੇਰੇ ਨੋਕੀਆ ਹੀ ਉਹ ਬਟਨਾਂ ਵਾਲੇ ਹੁੰਦੇ ਸੀ। ਉਹ ਕਈ ਵਾਰੀ ਬਟਨ ਖਰਾਬ ਹੋ ਜਾਂਦਾ ਸੀ ਤੇ ਟੁੱਚ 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 ਕਰਦੇ ਰਹਿਣਾ ਤੇ ਕਈ ਵਾਰੀ ਦੋ ਦੋ ਨੰਬਰ ਲੱਗ ਜਾਂਦੇ ਹੁੰਦੇ ਸੀ।
ਆਂਦੇ ਹੁੰਦੇ ਸੜਨਾ ਰੀਸ ਕਰ, ਤੇ ਤੇਰਾ ਬੰਦਾ ਬਾਹਰ ਵਾ ਨਾ, ਤੂੰ ਵੀ ਮੰਗਾ ਲਾ ਏਦਾਂ ਦਾ।
ਹੂੰ ਆਹੋ ਮੈਂ ਕਰਦੀ ਫੋਨ ਉਹਨੂੰ ਅੱਜ, ਮੇਰੇ ਕੋਲ ਤੇ ਦੂਜਾ ਵਾ ਸੈਮਸੰਗ ਦਾ, ਤੇ ਕਰਦੀ ਫੋਨ ਉਹਨੂੰ, ਮੈਂ ਕਹਿਣਾ ਮੈਨੂੰ ਵੀ ਆਈਫੋਨ ਘੱਲ ਜਿੱਦਾਂ ਤੁਹਾਡੇ ਕੋਲ ਆ, ਹਨਾ।
ਅੱਛਾ ਚੱਲ ਠੀਕ ਆ, ਬਾਹਰ ਖਰੇ ਕੋਈ ਆਇਆ ਵਾਜਾਂ ਮਾਰਨ ਡਿਆ, ਪਰਾਂ ਹੋ, ਸਾਡੀ ਤੇ ਬੈਲ ਵੀ ਖਰਾਬ ਹੋਈ ਆ।
ਹੈਂ ਆਹ ਤਾਈਓ ਬੈਲਣੀ ਵੀ ਜੀ, ਫਿਰ ਮੈਂ ਹਾਰ ਕੇ ਬੂਹਾ ਟੁੱਚ ਟੁੱਚ ਕਰਕੇ ਫੇਰ ਆਈ।
ਮੈਂ ਸੋਣਾ ਵਾ, ਆ ਜਾ ਜੇ ਜਾਣਾ ਬਾਹਰ ਤੇ। ਅੱਛਾ
ਹੂੰ ਭੈਣ ਜੀ ਚੱਲ ਵੀ ਚਾਹ ਬਣਾ ਘੁੱਟ ਕੇ ਫਿਰ ਵਧੀਆ ਜੀ। ਹੈਂ ਗੈਸਟ ਰੂਮ ਚ ਪਈਏ। ਵੇਖਾਂ ਭਲਾ ਚੱਲ ਗਈ ਆ। ਟੈਚੀ ਕਿੱਡਾ ਵਧੀਆ ਲੈ ਕੇ ਬੈਠੀ ਭੈਣੇ, ਕਿਤੇ ਇੱਕ ਵਾਰੀ ਨਹੀਂ ਕਿਹਾ ਵੀ ਸ਼ਾਪਿੰਗ ਕਰਨ ਜਾਣਾ ਤੇ ਨਾਲ ਹੀ ਤੁਰ ਪਾ। ਹੈਂ।
ਸੋਨੀਆ ਆਈ ਨਹੀਂ, ਆ ਜਾ।
ਹਾਂਜੀ ਆ ਗਈ ਭੈਣ ਜੀ। ਲੈ ਭੈਣਾ ਵੇਖ ਨੀ ਕਿਤੇ ਕਿੱਡੀ ਕਿੱਡੀ ਮਹਿੰਗੀਆਂ ਚੀਜ਼ਾਂ ਵੇ ਵਿੱਚ ਪਾਈਆਂ, ਤੇਰਾ ਭਲਾ ਹੋ ਜੇ। ਮੈਂ ਵੀ ਏਦਾਂ ਦਾ ਹੀ ਖੰਡਾ ਜਦੋਂ ਮੈਂ ਵੀ ਬਾਹਰ ਜਾਣਾ। ਆ ਗਈ ਆ ਗਈ ਭੈਣ ਜੀ, ਮੈਂ ਵੀ ਏਦਾਂ ਦਾ ਹੀ ਬਾਹਰ ਖੜਨਾ ਈ।
ਕਿੱਦਾਂ ਆਡਾ ਲਾਇਆ ਈ ਉਹ ਸੋਨੀਆ ਨਾਲ, ਇਹਨੇ ਬੋਲੀ ਜਾਂਦੀ, ਉਹਦੇ ਕਿਤੇ ਬੋਲਣੋਂ ਹਟਣ ਨਹੀਂ ਡਈ। ਵੇਖ ਉਹਨੂੰ ਚਾਹ ਦਾ ਆਖਣ ਡਈ। ਚੱਲ ਪੀ ਲਈ ਆ ਘੁੱਟ ਤੇ ਚੰਗਾ ਹੋ ਗਿਆ। ਤੂੰ ਕੀ ਆਡਾ ਲਾ ਲਿਆ ਉਹਦੇ ਨਾਲ?
ਆਹ ਮੈਂ ਆਡਾ ਲਾਇਆ ਵਾ?
ਹੈ, ਉਹਨੂੰ ਆਵਾਜ਼ ਮਾਰ ਕੇ ਲੈ ਕੇ ਆਈ ਲੱਗਦਾ।
ਆਹ ਮੈਂ ਕਿੱਥੋਂ ਆਵਾਜ਼ਾਂ ਮਾਰ ਕੇ ਲਿਆਉਣਾ ਵਾ ਉਹਨੂੰ? ਉਹ ਤੇ ਕਿਤੇ
ਕਿੱਡਾ ਉਹਦਾ ਸੰਗ ਵਾ ਤੇ ਕਿੱਦਾਂ ਉਹ ਡਈ ਬੋਲਣ, ਰੌਲਾ ਪਾਉਣ ਡਈ ਹੈ। ਹੈਂ, ਤੂੰ ਸਾਰੇ ਆਪਣੇ ਦਿਲ ਦਾ ਭੇਦ ਉਹਨੂੰ ਦੱਸਣ ਡਈ ਆ, ਉਹਨੇ ਅੱਗੇ ਘੱਟ ਕੀਤੀ ਆ।
ਕੱਖ ਨਹੀਂ ਹਾਲ ਤੁਹਾਡਾ ਹੈ। ਤੁਸੀਂ ਤੁਸੀਂ ਮੇਰੀ ਵੀ ਸੁਣੋਗੇ ਕਿ ਜਾਂ ਆਪਣੀਆਂ ਕਰੀ ਜਾਓਗੇ?
ਹਾਂ ਤੂੰ ਦੱਸ, ਤੇਰੀ ਗੱਲ ਕੋਈ ਚੰਗੀ ਹੋਊ ਤੇ ਮੈਂ ਸੁਣੂੰਗਾ।
ਮੋੜੀ ਨਾ ਆਵੇ, ਉਹ ਹੈ ਹੀ ਸ਼ਦੈਣ ਵਾ। ਓਦਾਂ ਸੈਰ ਕਰਦੀ ਕਰਦੀ ਕਿਤੇ ਆ ਗਈ ਆ ਇੱਧਰ ਨੂੰ।
ਤੇ ਗਾੜੀ ਪਿਆ ਸੀ ਟੈਚੀ, ਲਿਫਾਫੇ ਪਏ ਸੀ ਕੱਪੜਿਆਂ ਵਾਲੇ ਹੈਂ, ਤੇ ਉਹ ਆ ਗਈ ਉਸੇ ਵੇਲੇ ਹੀ।
ਹੂੰ।
ਪਹਿਲਾਂ ਤਾਂ ਮੈਂ ਉਹਦੀ ਕੁੱਤੇ ਖਾਣੀ ਕੀਤੀ ਵੀ ਜੇ ਤੇਰੇ ਕੋਲ ਗੱਲ ਕਰ ਦਿੱਤੀ ਤੇ ਤੂੰ ਕੀ ਦੇਸੀ ਵਾਰਾਂ ਪਾਈਆਂ।
ਮੈਂ ਤਾਂ ਉੱਥੇ ਵੇਖ ਕੇ ਆਇਆ, ਬੂਹਾ ਖੁੱਲਾ ਸੀ, ਕਿੱਦਾਂ ਉਹਨੂੰ ਬੈੱਡ ਤੇ ਚੜਾਇਆ ਤੂੰ। ਤੂੰ ਉਹਨੂੰ ਬਾਹਰ ਹੀ ਜਿਹੜੀ ਗੱਲ ਕਰਨੀ ਬਾਹਰ ਹੀ ਕਰ ਲੈਂਦੀ ਕਿ ਗਾਂਹ ਬੈੱਡਾਂ ਤੇ ਲੈ ਗਈ ਆ ਤੂੰ।
ਚਲੋ ਬੈੱਡ ਤੇ ਬਹਿਣ ਨੂੰ ਕੋਈ ਗੱਲ ਨਹੀਂ, ਉਹ ਸਾਡੇ ਨਾਲੋਂ ਵੀ ਚੰਗੀ ਇੱਕ ਹਿਸਾਬ ਦੀ, ਆਪ ਨਾਲੋਂ ਸਾਰੇ ਚੰਗੇ ਹੁੰਦੇ ਆ, ਉਹ ਨਹੀਂ ਕੋਈ ਗੱਲ, ਬਹਿ ਗਈ ਤੇ ਕੋਈ ਗੱਲ ਨਹੀਂ, ਪਰ ਗੱਲਾਂ ਨਹੀਂ ਚੰਗੀਆਂ ਕਰਦੀ।
ਬੈੱਡ ਤੇ ਬਹਿਣ ਨੂੰ ਆ ਗਈ ਤੇ ਤੂੰ ਤਾਂ ਲਿਆਈ ਆ, ਚੰਗੀ ਨਹੀਂ ਕਰਦੀ, ਗੱਲਾਂ ਮਾਰਦੀ।
ਆਪੇ ਆਈ ਆ, ਕਿੰਨੀ ਕੁ ਵਾਰ ਆਖਾਂ ਬਾਬਾ, ਹਾਏ ਰੱਬਾ ਮੇਰਾ ਤਾਂ ਉਤਰਾ ਨਾ ਇੰਨਾ।
ਆਖੀ ਤਾਂ ਮੈਂ ਉਹਨੂੰ ਚੱਲੀ ਆ, ਉਹਨੂੰ ਚੱਲੀ ਆ, ਏਦਾਂ ਉਹ ਇਹੋ ਜਿਹੀ ਨੂੰ ਘਰ ਨਹੀਂ ਵਾੜੀਦਾ ਹੁੰਦਾ।
ਉਹ ਤਾਂ ਕਿਤੇ ਕਈ ਗੱਲਾਂ ਕਰ ਗਈ ਮਿੰਟਾਂ ਸਕਿੰਟਾਂ ਦੇ ਵਿੱਚ, ਮੈਨੂੰ ਤਾਂ ਕੋਈ ਸਮਝ ਨੀ ਲੱਗੀ। ਟੈਚੀ ਵੇਖ ਕੇ, ਫੋਨ ਵੇਖ ਕੇ ਸੜ ਗਈ, ਕੀ ਤੁਸੀਂ ਰੱਖਿਆ, ਕਿੱਥੇ ਤੁਸੀਂ ਚੱਲੇ? ਮੈਂ ਕਿਹਾ ਅਸੀਂ ਚੱਲੇ ਬਾਹਰ। ਮੈਂ ਫਿਰ ਚੰਗਾ ਹੁਣ ਪੰਪ ਦਿੱਤਾ ਮੈਂ।
ਫੇਰ ਗੱਲ ਕਰਦੀ ਉਹਨਾਂ ਬਾਹਰ ਚੱਲੇ।
ਆਹੋ ਮੈਂ ਦੱਸਤਾ ਉਹਨੂੰ ਕਿ ਮੈਂ ਕਿਹਾ ਸਗੋਂ ਬਾਹਰ ਰੌਲਾ ਪਾਊਗੀ, ਨਾਲੇ ਫੇਰ ਘੁੰਮ ਫਿਰ ਕੇ ਗੱਲ ਸਾਡੇ ਕੋਲ ਆਊਗੀ ਤੇ ਫੇਰ ਲੱਗ ਜੂ ਪਤਾ ਵੀ ਕੌਣ ਚੱਲਿਆ ਬਾਹਰ ਤੇ ਕੀ ਗੱਲ ਵਾ।
ਕਿਉਂ? ਅੱਛਾ,
ਆਹੋ ਫੇਰ ਕਦੀ ਆਖੇ ਗੁੜ ਦੀ ਚਾਹ ਬਣਾ, ਮੈਂ ਵੀ ਚਾਹ ਤਾਂ ਹੁਣੇ ਪੀ ਕੇ ਹਟੇ ਬਣੀ ਕਿ ਨਹੀਂ।
ਮੁੜ ਕੇ ਗੱਲ ਕਾਹਦੀ ਆ ਵੀ ਉਹਨੂੰ ਤੂੰ ਚੱਕਰਾਂ 'ਚ ਪਾਤਾ ਹੁਣ।
ਚੱਕਰਾਂ 'ਚ ਮੈਂ ਉਹਨੂੰ ਪਾਇਆ ਵਾ, ਪਰ ਉਹ ਵੀ ਬੜੀ ਚੀਜ਼ ਵਾ ਗਾੜੀ।
ਹਾਂ, ਹੁਣ ਵੇਖੀ ਜਾਂ ਕੱਲ ਤੱਕ ਸਾਰੇ ਪਿੰਡ 'ਚ ਵੀ ਗੱਲ ਫਿਰਨੀ ਓ ਤੇ ਇਹਨਾਂ ਗਵਾਂਢੀਆਂ ਕੋ ਵੀ ਆਉਣੀ ਓ, ਤੇ ਇਹਨਾਂ ਨੇ ਜਾਂ ਵੇਖ ਲਈ ਫੇਰ ਇਹਨਾਂ ਨੇ ਕਹਿਣਾ ਵੀ ਤੁਸੀਂ ਸਾਡੇ ਕੋਲ ਝੂਠ ਬੋਲਦੇ ਆ, ਤੁਸੀਂ ਸਾਡੇ ਗਵਾਂਢੀ ਹੋ ਕੇ ਤੇ ਸਾਨੂੰ ਸੱਚ ਨਹੀਂ ਦੱਸਦੇ।
ਚੱਲ ਅੱਛਾ ਜੋ ਮਰਜ਼ੀ ਕੋਈ ਆਖੇ,
ਜਾਂ ਵੇਖ ਲਈ ਜੇ ਕੱਲ ਤੱਕ ਨਾ ਗੱਲ ਆਊਗੀ ਤਾਂ ਮੈਂ ਨੀਵੇਂ ਥਾਂ ਭਾਲਦੀ।
ਤੁਹਾਨੂੰ ਨੀਵੇਂ ਥਾਂ ਕਿਉਂ ਬਾਲਣਾ ਵਾ, ਜਦੋਂ ਉਹਦਾ ਹੈ ਹੀ ਸੁਭਾਅ ਹੀ ਏਦਾਂ ਦਾ ਵੀ ਉਹਨੇ ਰੌਲਾ ਪਾਉਣਾ ਹੀ ਪਾਉਣਾ ਵਾ। ਤੇ ਮੈਂ ਫੇਰ ਕਹਿਤਾ, ਮੈਂ ਕਿਹਾ ਵੀ ਆਹੋ ਚੱਲੇ ਅਸੀਂ ਬਾਹਰ।
ਇਹ ਡਾਕਣੀ ਓ ਡਾਕਣ,
ਆਹੋ ਡਾਕ ਗੱਡੀ ਮੈਨੂੰ ਪਤਾ ਵਾ, ਇਹ ਡਾਕ ਲਿਆਉਂਦੀ ਆ।
ਇਧਰੋਂ ਗੱਲ ਸੁਣ ਕੇ ਉਧਰ ਉਹਨੂੰ ਦੱਸਣੀ, ਜਿੰਨਾ ਚਿਰ ਚਾਰੀਆਂ ਘਰਾਂ 'ਚ ਦੱਸ ਨਹੀਂ ਦਿੰਦੀ ਇਹਦੇ ਕਾਲਜੇ ਠੰਡ ਨਹੀਂ ਪੈਂਦੀ ਉਹਨਾਂ ਚਿਰ।
ਮੈਂ ਮੰਜੀ ਤੇ ਬੈੱਡ ਤੇ ਬੈਠੀ, ਮੈਨੂੰ ਕਹਿੰਦੀ ਪਰਾਂ ਹੋ, ਮੈਂ ਵੀ ਬਹਿਣਾ ਤਾਂ। ਮੈਂ- ਉਹ ਤੇ ਆਪ ਤਾਂ ਕਰ ਕਰਕੇ ਮੈਨੂੰ ਬਹਿਣ ਡਈ ਸੀਗੀ। ਫੇਰ ਮੈਂ ਬਹਾਨਾ ਮਾਰਿਆ, ਮੈਂ ਕਿਹਾ ਬਾਹਰ ਕੋਈ ਆਇਆ ਵਾ।
ਅੱਛਾ।
ਤੇ ਮੈਂ ਉੱਠੀ ਆ ਤੇ ਫੇਰ ਉੱਠਣ ਲੱਗੀ ਤੇ ਫੇਰ ਨਹੀਂ ਉੱਠੀ।
ਹਾਂ,
ਮੈਂ ਆ ਬੂਹੇ 'ਚ ਜਾ ਜਾ ਆਵਾਜ਼ਾਂ ਮਾਰੀਆਂ ਨੀ, ਸੋਨੀਆ ਆ ਜਾ ਆ ਜਾ, ਕਹਿੰਦੀ ਆ ਗਈ ਆ ਗਈ, ਤੇ ਕਿੰਨੀ ਚਿਰੀ ਮੇਰੇ ਮਗਰ ਗਈ ਏ।
ਅੱਛਾ,
ਆਹੋ ਤੇ ਹੁਣ ਬੰਦਾ ਬੂਹਾ ਮਾਰ ਲਵੇ, ਰਹਿ ਰਾਸ ਦਾ ਵੇਲਾ ਹੋਣ ਡਿਆ ਤੇ ਕਾਲਾ ਪੈ ਗਿਆ, ਤੇ ਹੁਣ ਗਾੜੀ ਮੈਂ ਕੁੰਡਾ ਮਾਰ ਕੇ ਬਹਿ ਜਾਂਦੀ ਵੀ ਨਹੀਂ ਤੈਨੂੰ ਵੜਨ ਦੇਣਾ। ਕਿੱਦਾਂ ਕੋਈ ਕਹਿ ਦੂਗਾ ਆਪਣੇ ਘਰ ਆਏ ਨੂੰ ਵੀ ਨਾ ਆਇਆ।
ਹੁਣ ਇਹਨੇ ਪਰ ਹੁਣ ਹੁਣ ਪਤਾ ਇਹਨੇ ਕੀ ਕਰਨਾ ਈ? ਹੁਣ ਜਾ ਕੇ ਉਸੇ ਵੇਲੇ ਘਰ ਵਾਲੇ ਨੂੰ ਫੋਨ ਲਾਉਣਾ ਈ, ਉਹਨਾਂ ਨੇ ਟੈਚੀ ਚਾਹ ਪਾ ਲਿਆ ਈ, ਉਹਨਾਂ ਨੇ ਐ ਕਰ ਲਿਆ ਈ, ਉਹਨਾਂ ਨੇ ਜੇ ਇਹਨੂੰ ਦਿਲ ਦੀ ਗੱਲ ਨਾ ਦੱਸੀ, ਇਹਨੂੰ ਚੱਕਰਾਂ 'ਚ ਹੀ ਪਾ ਕੇ ਰੱਖੀ।
ਘਰ ਵਾਲੇ ਨੂੰ ਫੋਨ ਲਾਉਣਾ ਇਹਨੇ ਕਿ ਆਹੋ।
ਆਖੀ ਬਸ ਆ ਭਲਕੇ ਹੀ ਜਾਣਾ ਸੀ, ਭਲਕੇ ਹੀ ਜਾਣਾ ਸੀ, ਏਦਾਂ ਹੀ ਆਖੀ।
ਪਰ ਬਾਬਾ ਬੜੀਆਂ ਗੱਲਾਂ ਕਰਦੀ, ਫੋਨ ਵੇਖ ਕੇ ਸੜ ਗਈ। ਆਈ ਫੋਨ ਤੁਹਾਡੇ ਮੁੰਡੇ ਨੇ ਘਲਾਇਆ ਵਾ, ਤੇ ਮੈਂ ਕਿਹਾ ਤੇਰਾ ਵੀ ਬੰਦਾ ਬਾਹਰ ਆ, ਤੂੰ ਜਾ ਤੂੰ ਵੀ ਮੰਗਾ ਲਾ ਉਹਦੇ ਕੋਲੋਂ।
ਤੇ ਤੂੰ ਵੀ ਮੰਗਾ ਲਾ ਕਹਿ, ਸਾਨੂੰ ਕੀ ਆਖਣ ਡਈ?
ਆਹੋ ਸਾਡੇ ਕੋਲ ਤਾਂ ਟਿੱਚੂ ਟਿੱਚੂ ਵਾਲਾ, ਸਾਡੀ ਮਾਂ ਕੋ ਫਲਾਨਾ, ਕਿੱਥੇ ਤੱਕ ਚੜਦੀ ਤੇ ਕਿੱਥੇ ਉਤਰਦੀ ਆ। ਪਤਾ ਨੀ ਇਹਨੂੰ ਮੈਨੂੰ ਲੱਗਦਾ ਵਾ ਵੀ ਇਹ ਜਿੱਦਾਂ ਸਿੰਘਾ ਨੀ ਹੁੰਦਾ ਬੰਦਾ ਵੀ ਬਾਸ਼ਨਾ ਆ ਜਾਂਦੀ ਆ, ਇਹਨੂੰ ਖਰੇ ਬਾਸ਼ਨਾ ਆ ਜਾਂਦੀ ਕਿਸੇ ਗੱਲ ਦੀ।
ਵਾਸਨਾ ਨਹੀਂ ਆਉਂਦੀ ਦੰਦਰ, ਉਹ ਸੂਹਾਂ ਲੈਂਦੀ ਆ ਸੂਹਾਂ। ਸੈਰ ਇੱਧਰ ਹੀ ਜ਼ਿਆਦਾ ਲੱਭਦਾ ਵਾ, ਉਹ ਪਰੇ ਨਹਿਰ ਵਾ, ਪਰੇ ਚੱਲ ਚੱਲ ਜਾਂਦੀ ਜਾਂਦੀ ਲੈਂਦੀ ਤੇ ਤੇਰੇ ਕੋਲ ਸੂਹਾਂ।
ਆ ਪਰ ਇਹ ਨਹਿਰ ਵੱਲ ਨੂੰ ਉਧਰ ਨੂੰ ਜਾਵੇ ਨਹਿਰ ਵੱਲ ਨੂੰ। ਨਹੀਂ ਨਹੀਂ ਓਦਾਂ ਚਲੋ ਇੱਕ ਗੱਲ ਹੈਗੀ ਆ, ਓਦਾਂ ਹੀ ਦੋਵੇਂ ਜਣੀਆਂ ਅੱਗੇ ਵੀ ਸੈਰ ਕਈ ਵਾਰ ਕਰਦੀਆਂ ਹੁੰਦੀਆਂ ਨਾ ਏਦਾਂ, ਤੇ ਇੱਧਰ ਨੂੰ ਆਈ ਆ ਤੇ ਸੈਰ ਕਰਕੇ ਤੇ ਪਤਾ ਨੀ ਕਿਹੜੇ ਹਿਸਾਬ ਨਾਲ ਗਾਂਹ ਆ ਗਈ। ਮੈਨੂੰ ਤੇ ਆਪ ਨੀ ਸਮਝ ਲੱਗੀ ਵੀ ਕਿਹੜੇ ਹਿਸਾਬ ਨਾਲ ਇਹ ਗਾਂਹ ਆ ਗਈ ਆ। ਅਸੀਂ ਤੇ ਕਿੰਨਾ ਚਿਰ ਪਹਿਲਾਂ ਹੀ ਆ ਜਾਂਦੇ ਸੈਰ ਕਰਕੇ।
ਐਸੇ ਹਿਸਾਬ ਨਾਲ ਹੀ ਆ ਕਿ ਐਸੇ ਹਿਸਾਬ ਨਾਲ ਹੀ ਆ ਵੀ ਕੋਈ ਖਬਰ ਲੱਗੀ ਨਹੀਂ ਇਹਨਾਂ ਦੀ ਵੀ ਅਜੇ ਜਾਣਾ ਕਿੱਦਣ ਵਾ, ਇਹ ਤਾਂ ਆਈ ਓ।
ਨਹੀਂ ਨਹੀਂ, ਆਪਾਂ ਕਿਹੜਾ ਨੂੰ ਦੱਸਿਆ ਸੀ ਜਾਣਾ ਵਾ ਜਾਂ ਕਿੱਦਾਂ, ਉਦਾਂ ਹੀ ਆ ਗਈ ਏ, ਬਾ ਮਾਰੀ ਆ।
ਦਵਿੰਦਰ ਉਦਾਂ ਹੀ ਸਭ ਕੁਝ ਇਹਦੇ
ਉਹ ਇਹ ਜਿੱਧਰ ਨੂੰ ਲੇਰ ਹੋ ਜੇ ਉਧਰ ਨੂੰ ਚਲ ਜਾਂਦੀ। ਅੱਜ ਕਿਸੇ ਹੋਰ ਘਰ ਨਹੀਂ ਗਈ ਹੁਣ, ਅੱਜ ਚੌਵੀ ਪੰਜੀ ਦਿਨ ਫੇਰ ਸਾਡੇ ਘਰ ਦਾ ਚੇਤਾ ਆ ਗਿਆ।
ਤੇ ਫਿਰ ਬੰਦਾ ਬਾਹਰ ਬੈਠਾ ਕੀ ਕਰਦਾ, ਇਹਦੇ ਦਿਮਾਗ ਦਾ ਇਲਾਜ ਕਰਾਵੇ।
ਕਦੀ ਕਹਿੰਦੀ ਮੈਂ ਸੂਟ ਸਵਾਇਆ ਸੋਹਣਾ, ਮੈਂ ਕਿਹਾ ਆਹੋ ਭੈਣਾ ਸੋਹਣਾ, ਤੇਰਾ ਬੜਾ ਸੋਹਣਾ ਸੂਟ ਆ। ਕਦੀ ਮੈਨੂੰ ਕੁਛ ਗੱਲਾਂ ਕਰਦੀ, ਕਦੀ ਕੁਛ ਕਰਦੀ। ਮੈਂ ਤੇ ਹਾਰ ਕੇ ਕੱਢ ਆਈ ਚਾਹ ਘੁੱਟ ਹੈ, ਹਜੇ ਹੁਣੇ ਤੇ ਪੀ ਕੇ ਹਟੇ ਚਾਹ, ਉਹ ਕਿਹੜੀ ਬਈ ਹੋ ਗਈ ਸੀਗੀ। ਚਾਹ ਪਿਆਲ ਕੇ ਤੇ ਮੈਂ ਕਿਹਾ ਚੰਗਾ ਭੈਣਾ ਜਾ।
ਚੰਗਾ ਹੋਇਆ ਕੱਢ ਦਿੱਤੀ ਇਹਦੇ। ਹੁਣ ਇੱਕ ਗੱਲ ਹੋਰ ਵੀ ਉਹ
ਕੀ ਗੱਲ ਵਾ ਹੁਣ? ਕੀ ਮੇਰੇ ਵੀ ਤੁਸੀਂ ਕੰਨ 'ਚ ਵਾਲਾ ਪਾਉਣਾ ਬਈ? ਜਦੋਂ ਮੈਂ ਬੈਠੀ ਹੁੰਦੀ ਨਾ ਉਦੋਂ ਨਹੀਂ ਗੱਲ ਕਰਦੇ, ਜਦੋਂ ਮੈਂ ਉੱਠ ਕੇ ਚੱਲ ਜਾਂਦੀ ਉਦੋਂ ਆਵਾਜ਼ਾਂ ਮਾਰ ਮਾਰ ਕੇ ਗੱਲ ਦੱਸਦੇ।
ਜਾ ਜਾ ਜਾ, ਕੋਈ ਨਹੀਂ, ਚੱਲ ਹੁਣ ਨਹੀਂ ਕੋਈ ਵੀ ਗੱਲ।
ਹੁਣ ਦੱਸ ਦੋਗੇ?
ਗੱਲਾਂ ਤੈਨੂੰ ਦੱਸਣੀਆਂ, ਤੂੰ ਉਸੇ ਵੇਲੇ ਚੁੱਕ ਕੇ ਉਹਨੂੰ ਦੱਸ ਆਉਣੀਆਂ। ਤੁਰੀਆਂ ਫਿਰਦੀਆਂ ਨੇ, ਤੂੰ ਕਰਦੀਆਂ ਕੀ ਆ, ਮੈਨੂੰ ਤੇ ਸਮਝ ਨਹੀਂ ਲੱਗਦੀ ਤੇਰੀ। ਕੋਈ ਨਾ ਕੋਈ ਵਾੜ ਹੀ ਛੱਡਦੀ ਘਰ ਤੋਂ, ਸਾਰਾ ਘਰ ਦਾ ਭੇਤ ਉਹਨੂੰ ਦੱਸ ਦਿੰਦੀ ਹੈ। ਚਾਰ ਚੁਫੇਰੇ ਪਿੰਡ 'ਚ ਉਹ ਤੁਰੀ ਫਿਰਦੀ ਹੈ ਦੱਸਣ ਨੂੰ ਲੋਕਾਂ ਨੂੰ, ਆਂਢ ਗੁਆਂਢ ਉਹਨੇ ਦੱਸ ਦਿੱਤਾ। ਨਾ ਹੀ ਜਾਣਾ, ਨਾ ਕੋਈ ਗੱਲ, ਨਾ ਕੋਈ ਬਾਤ, ਕਹਿ ਕਵਾ ਕੇ ਖੁਸਰੇ ਨਚਾਉਣ ਵਾਲੀ ਗੱਲ ਕਰਦੀ ਹੈ। ਵੱਗ ਕੁੜੀ ਆ ਵਾ, ਆਹ ਕਰਦੇ ਜੇ ਕਰਦੇ, ਕਿਹਨੂੰ ਬੰਦਾ ਪੈਲੀ ਦੇ ਦੂ ਇੱਥੇ? ਪਰੇਸ਼ਾਨੀ ਨੇ ਮਾਰ ਦੇਣਾ ਮੈਨੂੰ ਤੇ।
ਸਤਿ ਸ਼੍ਰੀ ਅਕਾਲ ਭਾ।
ਆ ਜਾ ਆ ਜਾ,
ਕੱਲਾ ਹੀ ਗੱਲਾਂ ਕਰੀ ਜਾਣ ਡਿਆ।
ਉਹ ਕੋਹ ਨਾ ਪੁੱਛ, ਬਹਿ ਜਾ।
ਉਹ ਨਹੀਂ, ਮੈਂ ਕੀ ਬਹਿਣਾ, ਮੈਂ ਉਹ ਫੜ ਲੈਣਾ ਫੱਟੀ ਫੜ ਲੈਣਾ।
ਉਹ ਕੋਈ ਨਹੀਂ, ਬਹਿ ਜਾ ਤੂੰ, ਆਵਾ ਮੈਂ ਲੈ ਆਉਂਦਾ ਵਾ।
ਉਹ ਬਹਿ, ਉਹ ਫੜ ਫੜ ਤੂੰ ਬਹਿ, ਮੈਂ ਫੱਟੀ ਤੇ ਬਹਿ।
ਹੋ ਹੋਰ ਸੁਣਾ ਤੂੰ ਕਿੱਦਾਂ ਗੱਲਾਂ ਬਾਤਾਂ?
ਮੇਰਾ ਤਾਂ ਵਧੀਆ, ਮੈਂ ਵੇਖਣ ਡਿਆ ਪਰੇ ਦਾ ਖਲੋਤਾ, ਕੱਲੇ ਹੀ ਗੱਲਾਂ ਕਰੀ ਜਾਂਦੇ, ਕੀ ਗੱਲ ਪਰੇਸ਼ਾਨ ਜਿਹੀ ਲੱਗਦੀ ਆ?
ਉਹ ਕੋਹ ਨੇ ਮੁੰਡੇ ਨੇ ਬੜਾ ਸਤਾਇਆ ਗੁਰੂਆ। ਉਹ ਆਂਦਾ ਜੇ ਵੇਚਣੀ ਤੇ ਗਹਿਣੇ ਕਰਦੇ। ਪਤਾ ਨਹੀਂ ਕਿੰਨਾ ਕੁ ਉਹਦਾ ਹੱਥ ਤੰਗ ਵਾ, ਕਿਉਂ ਏਦਾਂ ਪੈਲੀ ਤੋਂ ਅਲਰਜੀ ਆ ਉਹਨੂੰ ਇੰਨੀ।
ਸਿੱਧਾ ਕਹਿ ਵੀ ਮੈਂ ਮੇਰੇ ਪਿਓ ਦੀ ਜਾਇਦਾਦ ਮੈਂ ਨਹੀਂ ਉਹ ਵੇਚਣੀ।
ਮੈਂ ਬੜਾ ਕੋ ਆਨਾ ਵੀ ਦਾਦਿਆਂ ਪੜਦਾਦਿਆਂ ਤੋਂ ਪੀੜ੍ਹੀ ਦਰ ਪੀੜ੍ਹੀ ਤੁਰੀਆਂ ਆਉਂਦੀ ਪੈਲੀ ਦਾ ਸਾਂਭੀ ਜਾਣ ਡੇ ਆ, ਤੇ ਤੂੰ ਕਿਉਂ ਮੈਨੂੰ ਏਦਾਂ ਆਨਾ ਵਾ?
ਹੂੰ ਨਹੀਂ, ਇੱਕ ਇੱਕ ਗੱਲ ਇਹ ਦੱਸ ਵੀ ਉਹਨੂੰ ਕਾਹਦੀ ਦੀ ਲੋੜ ਪਈ?
ਹਾਂ
ਜੇ ਕੰਮ ਕਰਨਾ ਵਾ ਤੂੰ ਉੱਥੇ ਕਮਾਈ ਕਰ ਲਾ, ਉਹਦੇ ਸਹੁਰੇ ਉੱਥੇ ਆ।
ਹੈ ਹੋ ਮੈਂ ਸਾਰੀਆਂ ਹੀ ਗੱਲਾਂ ਦੱਸਣ ਡਿਆ ਵੀ ਤੂੰ ਰਿਸ਼ਤੇਦਾਰਾਂ ਕੋ ਫੜ ਲਾ, ਕੋਈ ਭੈਣ ਭਰਾ ਕੋ ਫੜ ਲਾ, ਤੇ ਪੈਲੀ ਮੇਰੀ ਨਾ ਵਕਾ।
ਹੈਂ, ਇਹ ਤਾਂ ਜਲੂਸ ਨਿਕਲ ਜਾਣਾ ਪੈਲੀ ਵੇਖ ਕੇ, ਬੜਾ ਬੜਾ ਮਾੜਾ ਗੱਲ।
ਤੇ ਗੁਰੂਆ ਮੇਰੇ ਤੇ ਧਾਵਾਂ ਨਿਕਲਦੀਆਂ ਪੈਲੀ ਵੱਲ ਵੇਖ ਕੇ। ਗੁਰੂਆ ਇੱਥੇ ਤੁਸੀਂ ਗੁਆਂਢ ਮੱਥਾ ਹੈਗਾ ਵਾ, ਇੱਥੇ ਹੋਰ ਕੋਈ ਆਣ ਕੇ ਵੜ ਜੂਗਾ, ਤੁਹਾਨੂੰ ਵੀ ਪਰੇਸ਼ਾਨੀ ਦਊਗਾ। ਮੈਂ ਇੱਥੋਂ ਪੈਲੀ ਵੇਚ ਕੇ ਚੱਲ ਜੂੰਗਾ ਤੇ ਮੈਨੂੰ ਕੌਣ ਜੱਟ ਆਖੂਗਾ? ਹੈਂ, ਪੈਲੀ ਤੇ ਜਿਹੜੀ ਆ ਉਹ ਬੰਦੇ ਜੱਟ ਦੀ ਮਾਂ ਵਾ, ਮਾਂ।
ਨਹੀਂ ਨਹੀਂ, ਹੈ ਗਲਤ ਕਾਂਡਿਆ ਬੜਾ। ਬਿਲਕੁਲ ਇਹ ਗੱਲ ਹੈਗੀ।
ਪੈਲੀ ਵੇਚ ਲਈ ਤਈ ਮਾਂ ਵੇਚ ਲਈ, ਇੱਕ ਗੱਲ ਹੀ ਉਹ। ਹੁਣ ਕਰਿਆ ਮੈਂ ਕੀ, ਮੈਨੂੰ ਤੇ ਪਰੇਸ਼ਾਨੀ ਬੜੀ ਆ।
ਇਹੋ ਜਿਹਾ ਕਿਹੜਾ ਕੰਮ ਵੱਡਾ ਜਿਹਾ ਖੋਲ ਲਿਆ ਉੱਥੇ?
ਉਹ ਮੌਲ ਮਾਲ ਕੋਈ ਬਣਾਉਣ ਡਿਆ ਈ ਉਹ ਕੋਈ ਵੱਡਾ ਆਪਣਾ, ਉਹਦੇ ਵਿੱਚ
ਆ ਤੇ ਉੱਥੇ ਤੇ ਬਾਹਰੋਂ ਕਰਜ਼ੇ ਕੁਰਜ਼ੇ ਲੋਨ ਮਿਲ ਜਾਂਦਾ, ਜਿੰਨਾ ਮਰਜ਼ੀ ਲੈ ਲੈ ਕਰਜ਼ਾ, ਤਾਂ ਉੱਥੇ ਤੇ ਸਰਕਾਰਾਂ ਦਿੰਦਾ ਵਾਧੂ ਕਰਜ਼ਾ ਦਿੰਦੀਆਂ।
ਕੀ ਪਤਾ ਕੀ ਗੱਲ ਵਾ ਕੀ ਨਹੀਂ, ਕੀ ਉਹਦੇ ਦਿਲ ਚ ਕਿ ਘਰ ਦੀ ਉਹਦੀ ਕੋ ਹੱਕ ਆਂਦੀ ਆ ਕਿ ਜਾਂ ਆਪ ਆਂਦਾ ਵਾ ਜਾਂ ਉਹਦੇ ਸਹੁਰੇ ਕੋ ਆਂਦੇ ਆ, ਕੀ ਮੈਨੂੰ ਤੇ ਸਮਝ ਨਹੀਂ ਗਈ।
ਉਹ ਮੈਂ ਕਹਿੰਦਾ ਵੀ ਕਿਤੇ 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 ਗੱਲ ਕੋਈ ਹੋਰ ਨਾ ਹੋਏ ਵਿੱਚੋਂ, ਮੈਂ ਇਹ ਵੀ ਗੱਲ ਕਹਿੰਦਾ ਵਾਂ ਵੀ ਗੱਲ ਕੋਈ
ਮੈਂ ਕਿਹਾ ਇਹਨੂੰ ਨਾ ਕਿਸੇ ਦੀ ਮੈਨੂੰ ਲੱਗਦੀ ਚੁੱਕਣਾ ਵਾ, ਵੀ ਆਂਦੇ ਹੋਣੇ ਵੀ ਤੇਰੀ ਜਾਇਦਾਦ ਵਾ ਤੇ ਤੂੰ ਲੋਕਾਂ ਦੇ ਅੱਗੇ ਹੱਥ ਕਿਉਂ ਅੜਦਾ ਫਿਰਦਾ?
ਚੁੱਕਣਾ ਮੈਂ ਚੁੱਕਣਾ ਮੈਨੂੰ ਲੱਗਦਾ ਵਾ।
ਆਪਣੇ ਪਿਓ ਨੂੰ ਕਹਿ ਵੇਚ ਦੇ, ਤੇਰੀ ਤੇ ਹੈਗੀ ਹੈ, ਤੂੰ ਵੇਚ ਲੋ।
ਆਹ ਤੇ ਪਿਓ ਨੂੰ ਕੱਖੋਂ ਹੌਲਾ ਕਰਦੇ।
ਆਹੋ ਇਹੋ ਤੇ ਮੈਂ ਸੋਚਦਾ, ਮੈਂ ਕਿਹਾ ਮੇਰੇ ਜੀਂਦਿਆਂ ਜੀ ਮੇਰੇ ਕੋ ਨਹੀਂ ਉਹ ਵਿਕਣੀ, ਤੂੰ ਜੇ ਵੇਚਣੀ ਹੋਊਗੀ ਮੇਰੇ ਮਰੇ ਤੋਂ ਬਾਅਦ ਵੇਚ ਲਈ, ਜੋ ਮਰਜ਼ੀ ਕਰਿਓ, ਭਾਵੇਂ ਮੌਲ ਖੋਲ ਲਿਓ, ਭਾਵੇਂ ਉਹ ਗੱਲ ਵੀ ਜੋ ਮਰਜ਼ੀ ਕਰਿਓ, ਮੈਂ ਨਹੀਂ।
ਹੂੰ ਹੂੰ ਹਾਂ ਆ ਲੋਕਾਂ ਦੇ ਨਿਆਣੇ ਜਾਂਦੇ ਆ, ਗੁਰਨਾਮ ਸਿੰਘ ਦਾ ਮੁੰਡਾ ਗਿਆ ਬਾਹਰ ਤੇ ਉਹਨੇ ਇੱਥੇ ਕਿੰਨਾ ਦਾ ਕਾਰੋਬਾਰ ਬਣਾਇਆ ਵੇਖ, ਵਧੀਆ ਹੈ ਨਹੀਂ।
ਉਹ ਸਾਰੇ ਸਿਆਣੇ ਯਾਰ ਮੁੰਡੇ ਉਹ। ਗੁਰੂਆ ਪਿਓ ਨੂੰ ਵੇ ਥਾਰ ਲੈ ਕੇ ਦਿੱਤੀ ਉਹਨੇ, ਪੈਲੀ ਕਿੰਨੀ ਬਣਾ ਗਏ ਆ ਉਹ ਹੈਂ।
ਆਹੋ ਆਹ ਤੂੰ ਗੱਲ ਮਜ਼ਾ ਤੇ ਫੇਰ ਨਾ
ਉਹਨਾਂ ਨੇ ਗਾੜੀ ਬੰਦੇ ਰੱਖੇ, ਕਿੱਥੇ ਉਹਨਾਂ ਕੋਲ ਟੁੱਟੇ ਜੇ ਬੌੜ ਹੁੰਦੇ ਸੀ, ਤੇ ਹੁਣ ਵੇ ਕਿੱਡਾ ਟਰੈਕਟਰ ਕੁੜੀ ਆ ਵਾ ਹੈਂ, ਤੇ ਨਾਲ ਬੰਦੇ ਰੱਖੇ ਤੇ ਆਪ ਮਰ ਚੱਲੇ ਸੀ ਉਦੋਂ ਜਦੋਂ ਬੁੱਢੇ ਸੀ ਇਹਨਾਂ ਦੇ, ਆ ਬੁੱਢਾ ਇਹ ਮਰ ਚੱਲਿਆ ਸੀ ਹੈਂ, ਕੰਮ ਕਰ ਕਰਕੇ ਹੀ ਉਹਨੇ ਕਮਾਈ ਕੀਤੀ ਹੈ ਤੇ ਉਹਨੇ ਪੈਲੀਆਂ ਖਰੀਦ ਕੇ ਪਿਓ ਨੂੰ ਦਿੱਤੀਆਂ ਤੇ ਵੇਖ ਅੱਜ ਰਾਜੇ ਬਣੇ ਕਿ ਨਹੀਂ।
ਬੋਲ ਹੁੰਦੇ ਫੋਰ ਬਾਈ ਫੋਰ ਲਿਆਂਦਾ ਉਹਨਾਂ ਨੇ। ਹੂੰ ਆਹੋ ਬੜੀ ਪਰ ਮੁੰਡੇ ਨੇ ਬੜੀ ਕਮਾਈ ਕੀਤੀ ਉੱਥੇ ਜਾ ਕੇ। ਨਹੀਂ ਇਹ ਪਹਿਲਾਂ ਵੀ ਜਦੋਂ ਗਿਆ ਸੀ, ਪਹਿਲਾਂ ਵੀ ਪੈਸੇ ਪੂਸੇ ਤੁਹਾਨੂੰ ਭੇਜਦਾ ਰਿਹਾ ਵਾ ਕਿ ਜਾਂ ਇਦਾਂ ਹੀ?
ਨਹੀਂ ਪੈਸੇ ਤੇ ਘਲਾਉਂਦਾ ਰਿਹਾ, ਪੈਸਿਆਂ ਵੱਲੋਂ ਨਹੀਂ ਗੱਲ ਕੋਈ ਵੀ।
ਹੂੰ
ਹੁਣ ਉਹਨੇ ਆਪਣਾ ਕੋਈ ਬਿਜ਼ਨਸ ਖੋਲ੍ਹਣਾ ਵਾ, ਤੇ ਜੇ ਉਹਦੇ ਪੈਸੇ ਜੇ ਘਲਾਏ ਆ, ਤੂੰ ਮੈਨੂੰ ਇਹ ਦੱਸ ਮੈਂ ਕਿਹੜਾ ਜੂਆ ਖੇਡ ਲਿਆ, ਕਿਹੜੇ ਕਿਹੜੇ ਮਕਾਨ ਬਣਾ ਦਿੱਤੇ ਆ, ਸੋਹਣੇ ਬਣ ਗਏ ਨਾ।
ਆਹੋ ਮੈਂ ਬਣਾ ਤੇ ਬਣਾ
ਉਹ ਉਹ ਅੱਧਾ ਕਿੱਲਾ ਜਿਹੜਾ ਉਹ ਪਰਲਾ ਸੀ ਉਹਨਾਂ ਵਾਲਾ ਉਹ ਮੈਂ ਲਿਆ
ਹੂੰ ਆਹ ਲਿਆ ਤੁਸੀਂ, ਸਾਨੂੰ ਪਤਾ ਵਾ ਜੇ ਚ ਕਮਾਦ ਵਾ ਉਹ ਬੁਲਾਇਆ ਤੁਸੀਂ ਪਰੇ।
ਹੈ। ਇਹ ਇਹ ਹਾਂ ਇਹਦੀ ਜਾਇਦਾਦ ਹੀ ਬਣਾਉਣ ਡਿਆ ਮੈਂ।
ਹੂੰ ਪਰ ਉਹ ਹੁਣ ਕਹਿੰਦਾ ਭੈਣ
ਇਹ ਬਸ ਇੱਕੇ ਪਿੱਛੇ ਲਿਲ ਲੱਗ ਗਈ ਇਹਨੂੰ ਵੀ ਪੈਲੀ ਵੇਚ ਲਾ, ਜੇ ਆਂਦਾ ਵੇਚਣੀ ਗਹਿਣੇ ਹੀ ਕਰਦੇ।
ਉਹ ਉਹ ਆਪਣੇ ਪਿੰਡ ਵਾਲਾ ਹੈਗਾ ਵਾ ਮੀਤੇ ਦਾ ਮੁੰਡਾ ਵੀ ਉੱਥੇ ਆ, ਉਦੋਂ ਫੋਨ ਫਾਨ ਕਰਕੇ ਪੁੱਛਣਾ ਵੀ ਪੁੱਛਣਾ ਤਾਂ ਸਹੀ ਵੀ ਕਰਦਾ ਕੀ, ਕਿਹੜਾ ਕੰਮ ਕਰਨ ਡਿਆ ਵਾ ਇਹ ਤੁਹਾਨੂੰ ਤਾਂ ਗੱਲਾਂ।
ਉਹ ਨਹੀਂ, ਉਹ ਤੇ ਮੈਨੂੰ ਦੱਸਦਾ ਵੀ ਮੌਲ ਖੋਲਣ ਡਿਆ, ਉਹ ਉਹ ਆ ਜੇ ਆਏ। ਹੁਣ ਤੈਨੂੰ ਪਤਾ ਬਾਹਰ ਦੇ ਕੰਮ ਦੇ ਸਾਨੂੰ ਕੀ ਪਤਾ ਵੀ ਕੀ ਕਰਦੇ ਨਿਆਣੇ ਕੀ ਨਹੀਂ।
ਪਰ ਮੈਂ ਤਾਂ ਉਹ ਗੱਲ ਕਹਿੰਦਾ ਨਾ, ਕਿਤੇ ਕਿਤੇ ਪੁੱਠੇ ਕੰਮਾਂ 'ਤੇ ਨਹੀਂ ਲੱਗ ਗਿਆ ਉੱਥੇ।
ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਗੀ, ਇਹੋ ਜਿਹੀ ਨਹੀਂ।
ਹਾਂ ਫੋਨ ਫਾਨ ਹੁੰਦੀ ਵੀਡੀਓ ਕਾਲ ਹੁੰਦੀ।
ਉਹਨੇ ਵਿਖਾ ਆ ਵੀਡੀਓ ਕਾਲ ਵਿਖਾ ਲਈ ਵੀ ਆਹ ਡੇ ਬਣਾਉਣਾ ਹੈ ਲੱਗੇ ਆ।
ਹੂੰ
ਹੁਣ ਮੈਂ ਬੜਾ ਪਰੇਸ਼ਾਨ ਆ ਯਾਰ, ਉਹਦਾ ਮੈਂ ਕਰਾਂ ਤੇ ਕਰਾਂ ਕੀ, ਮੈਂ ਲੱਕੋਂ ਫਾਹੇ ਆ ਗਿਆ।
ਮੈਂ ਵੀ ਵੇਖਣ ਡਿਆ, ਮੈਂ ਪਰੇਸ਼ਾਨ ਆ ਭਾ ਹੁਣ। ਮੈਂ ਕਿਹਾ ਚੱਲ ਗੱਲ ਛੇੜਦਾ ਭਾ ਹੁੰਦਾ ਤਾਂ ਨਹੀਂ ਆ, ਪਰ ਫੇਰ ਵੀ ਗੁਆਂਢ ਮੱਥਾ ਨਹੀਂ ਵੇਖਿਆ ਨਹੀਂ ਜਾਂਦਾ ਭਾ ਤੇਰਾ ਚੁੱਕਣੇ।
ਉਹ ਗੁਰੂਆ ਤੂੰ ਚੰਗਾ ਹੋ ਗਿਆ ਆ ਜਾਂਦਾ ਵਾ। ਇਹ ਆ ਵੀ ਮੈਂ ਹੁਣ ਆਪਣਾ ਢਿੱਡ ਫੋਲਣਾ ਤੇ ਕਿਹਕੋ ਫੋਲਾਂ?
ਉਹੀ ਤਾਂ ਮੈਂ ਕਹਿੰਦਾ ਵਾ।
ਉਹ ਮਾਂ ਉਹਦੀ ਆਖੀ ਜਾਂਦੀ ਆ ਵੀ ਦੇ ਦੇ ਚੱਲੀਏ ਬਾਹਰ, ਦੇ ਦੇ ਚੱਲੀਏ ਬਾਹਰ।
ਮਾਂ ਮਾਂ ਤੇ ਲੱਗੀ ਉਹਦੇ ਪਿੱਛੇ ਪੂਰਾ ਲੱਗੀ ਆ ਤੇ
ਮਾਂ ਨੂੰ ਹਾ ਚੁੱਕਦੀ ਉਹ ਪਰਲੀ ਸੋਨੀਆ, ਇਹ ਨਹੀਂ ਟਿਕਣ ਦਿੰਦੀ ਇਹਨੂੰ।
ਸੋਹਣੀਆਂ ਉਹਦੇ ਬਹੁਤੇ ਸਵਾਲ ਲੈਂਦੀ ਪਵਾੜੇ ਦੀ ਜਾੜੀ, ਉਹ ਲੋਕਾਂ ਦੇ ਘਰਾਂ 'ਚ ਪਵਾੜਾ ਪਾਉਣ ਵਾਲੀ ਆ ਲੈ ਵੀ।
ਇਹੋ ਗੱਲ ਆ, ਘਰ ਘਰ ਜਾ ਕੇ ਲੋਕਾਂ ਨੂੰ ਗੱਲਾਂ ਦੱਸਦੀ ਉਹ। ਆਂਦੇ ਸਿਆਣੇ ਆਂਦੇ ਵੀ ਚਾਲੀ ਘੰਟੇ ਜਿਹੜਾ ਵਾ ਨਾ ਜਨਾਨੀ ਆਪਣੇ ਦਿਲ 'ਚ ਗੱਲ ਰੱਖਦੀ ਆ, ਚਾਲੀਆਂ ਘੰਟਿਆਂ ਤੋਂ ਬਾਅਦ ਉਹਨੂੰ ਮੁੜ ਕੇ ਤੜਫੱਲੀ ਲੱਗ ਜਾਂਦੀ ਆ ਵੀ ਮੈਂ ਇਹ ਕਰ ਗੱਲ ਕੱਢਦਾ ਬਾਹਰ, ਗੱਲ ਕੱਢਦਾ ਤਾਂ ਹੀ।
ਹੂੰ ਤੁਸੀਂ ਚਾਲੀ ਘੰਟੇ ਕਹਿੰਦੇ, ਮੈਨੂੰ ਲੱਗਦਾ ਚਾਲੀ ਮਿੰਟ ਨਹੀਂ ਕੱਢਦੀ ਇਹ।
ਇਹ ਨਹੀਂ ਨਾ ਕੱਢਦੇ, ਹੋਰ ਕਈ ਜਨਾਨੀਆਂ ਸਿਦਕ ਵਾਲੀਆਂ ਉਹ ਕੱਢਦੀਆਂ, ਰਹਿੰਦੀ ਜਨਾਨੀ ਕਿਸੇ ਕੋ ਵੀ ਗੱਲ ਨਹੀਂ ਜੇ ਹੈਗੀ।
ਹੂੰ ਨਹੀਂ ਇਹ ਤਾਂ ਗੱਲ ਹੈਗੀ ਆ।
ਗੱਲ ਪਤਾ ਕਿੱਦਾਂ ਕਰਦੀ ਹੁੰਦੀ ਆ, ਭੈਣ ਦੱਸੀ ਨਾ ਕਿਸੇ ਨੂੰ, ਮੈਂ ਤੇਰੇ ਕੋ ਕੀਤੀ ਓ।
ਆਹੋ ਹਾਂ
ਤੇ ਆਪ ਹੀ ਵੀਹਾਂ ਨੂੰ ਦੱਸ ਆਉਣਾ, ਆਪ ਹੀ ਵੀਹਾਂ ਨੂੰ ਦੱਸ ਆਉਣਾ ਵਾ ਤੇ ਕਹਿਣਾ ਦੱਸੀ ਨਾ ਕਿਸੇ ਨੂੰ।
ਹੂੰ ਦੱਸ ਆਹੋ ਬਿਲਕੁਲ ਇਦਾਂ ਹੀ।
ਤੇ ਗੱਲ ਤੇ ਉਹ ਗੱਲ ਆਂਦੀ ਆ ਵੀ ਮੈਨੂੰ ਇੱਕ ਵਾਰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਾਂ।
ਮੈਨੂੰ ਘੜੇਲਾ ਮੈਨੂੰ ਨਾ, ਮੈਂ ਜਦੋਂ ਪਿੰਡੋਂ ਸੋਧਰਾ ਤੂੰ ਸਾਰੇ ਪੁੱਤ- ਉਹ ਗੁਰਸਾਹਿਬ ਨੇ ਪੈਲੀ ਵੇਚਣ ਡਿਆ, ਉਹ ਮੈਂ ਤੁਹਾਨੂੰ ਕੌਣ ਵੇਚੇ?
ਸਾਰੇ ਹੀ ਭਰਾਵਾ ਪਿੰਡ 'ਚ ਸਾਰੇ ਹੀ ਰੌਲਾ ਪਿਆ ਵਾ, ਸਾਰੇ ਹੀ ਰੌਲਾ ਪਿਆ, ਜਿਹੜਾ ਕੋਈ ਨਹੀਂ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਦਾ ਆ ਜਾਂਦਾ।
ਲੋਕੀ ਟਿਕਟ ਦਿੰਦੇ ਆ, ਲੋਕੀ ਤੇ ਲੋਕੀ ਤਾਂ ਬੜੇ ਔਖਾ ਹੀ।
ਹੂੰ ਉਹ
ਬਾਕੀ ਭਾ ਇਹ ਤਾਂ ਕਰਮਾਂ ਦੀ ਗੱਲ ਵਾ, ਬਾਕੀ ਮੁੰਡੇ ਨੂੰ ਸਮਝਾ ਥੋੜਾ ਬਹੁਤਾ ਆਪਾਂ। ਮੈਂ ਤੇ ਭਾਬੀ ਗਈ ਕੱਲ, ਮੈਂ ਤਾਂ ਉਹਨੂੰ ਵੀ ਸਮਝਾਇਆ ਵੀ ਭਾਬੀ ਤੂੰ ਕਿਹੜੇ ਚੱਕਰਾਂ 'ਚ ਪਈ।
ਉਹ ਯਾਰ ਜਿਹੜਾ ਸਮਝਣ ਵਾਲਾ ਉਹ ਸਮਝ ਜਾਂਦਾ ਵਾ, ਜਿਹਨੇ ਨਹੀਂ ਸਮਝਣਾ ਉਹਨੇ ਨਹੀਂ ਸਮਝਣਾ ਹੈ।
ਗੱਲ ਤੇ ਇਹੀ।
ਬਾਕੀ ਮੈਂ ਤੇ ਹਾਂ ਹੀ ਕਹਿਣ ਡਿਆ ਹੀ ਉਹ, ਮੈਂ ਤੇ ਲੱਗਦੀ ਵਾਹ ਤੱਕ ਨਹੀਂ ਅਜੇ ਕੋਈ ਗੱਲ ਕਰਦਾ। ਜਦੋਂ ਮੇਰਾ ਫਿਰ ਸਿਰ ਤੋਂ ਪਾਣੀ ਲੰਘ ਗਿਆ, ਫਿਰ ਤਾਂ ਮੈਨੂੰ ਕੁਛ ਨਾ ਕੁਛ ਕੌੜਾ ਘੁੱਟ ਤੇ ਕਰਨਾ ਹੀ ਪੈਣਾ।
ਉਹ ਨਹੀਂ ਨਹੀਂ, ਤੂੰ ਤਗੜਾ ਹੋ ਤੂੰ, ਕੋਈ ਗੱਲ ਨਹੀਂ, ਐਡੀ ਟੈਨਸ਼ਨ ਨਹੀਂ ਲਈਦੀ ਇਹਦੀ।
ਨਹੀਂ ਨਹੀਂ ਤਗੜੇ ਹੀ ਆ ਹੋਰ ਉੱਥੇ ਬਹਿ ਜਾ, ਆ ਜਾ ਚਲੀਏ ਚਾਹ ਪਿਆਵਾਂ।
ਆਹ ਨਹੀਂ, ਮੈਂ ਵੀ ਚੱਲਾਂ, ਟਾਈਮ ਹੋ ਗਿਆ, ਨਹੀਂ ਰੋਟੀ ਪਾਣੀ ਦਾ ਟਾਈਮ, ਖਾਈਏ ਰੋਟੀ।
ਉਹ ਅਜੇ ਹੁਣੇ ਇਸ ਵਾਸਤੇ ਖਾ ਲੈਣੀ ਇਹਨੇ, ਕੋਈ ਨਹੀਂ, ਆ ਜਾ ਚਾਹ ਪੀਣੀ ਆ ਘੁੱਟ ਘੁੱਟ।
ਨਹੀਂ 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 ਚੱਲ ਤੂੰ ਵੀ ਘਰ ਜਾ ਕੇ ਪ- ਐ- ਐਵੇਂ ਕੱਲਾ ਬੈਠਾ ਆ, ਐਵੇਂ ਕੱਲਾ ਬੈਠਾ ਇੱਥੇ ਆ।
ਉਹ ਜਾਂਦੇ ਜਾਂਦੇ ਕੋਈ ਨਹੀਂ ਕੋਈ ਨਹੀਂ, ਚੱਲਿਆ ਬਸ, ਚਲੇ ਹੀ ਜਾਣਾ, ਕੋਈ ਨਹੀਂ ਕੋਈ।